ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜਾ ਗੇਂਦੇ ਦਾ ਫੁੱਲ ਹੈਗਾ, ਇਹਨੂੰ ਮਾਮੂਲੀ ਨਾ ਸਮਝਿਆ ਜਾਵੇ।
ਬਸ ਗੇਂਦੇ ਦਾ ਫੁੱਲ ਜੀ ਚਮਤਕਾਰੀ ਆ, ਸੰਜੀਵਨੀ ਆ ਇਹ। ਇਹ ਤਾਂ ਇੱਕ ਇਦਾਂ ਦੀ ਸੰਜੀਵਨੀ ਆ ਫਰੂਕੀ ਸਾਹਿਬ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ। ਜੇ ਇਹਦਾ ਅਸੀਂ ਰੈਗੂਲਰ ਇਸਤੇਮਾਲ ਕਰਨ ਲੱਗ ਜਾਈਏ ਨਾ, ਤੁਹਾਨੂੰ ਬਿਮਾਰੀ ਨੇੜੇ ਵੀ ਨਹੀਂ ਫੜਕਣ ਦਿੰਦਾ ਇਹ।
ਤੁਸੀਂ ਜੇ ਫੁੱਲ ਨੂੰ ਇੱਦਾਂ ਪੱਟ ਕੇ ਇਹਦਾ ਰਸ ਕੱਢ ਕੇ ਫੇਸ 'ਤੇ ਲਗਾਓਗੇ, ਫੇਸ ਦੇ ਉੱਤੋਂ ਤੁਹਾਨੂੰ ਛਾਈਆਂ, ਦਾਗ ਧੱਬੇ ਸਾਰੇ ਸਾਫ਼ ਹੋ ਜੂਗਾ, ਐਨ ਫੇਸ ਕਲੀਅਰ ਹੁੰਦਾ ਹੈ।
ਜਦੋਂ ਡੇਲੀ ਇਹ ਤੀਜੇ ਦਿਨ ਕੰਨ ਬੰਦ ਹੋ ਜਾਂਦੇ ਸੀਗੇ।
ਅੱਛਾ ਜੀ।
ਹੁਣ ਮੈਂ ਇੱਥੋਂ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਹੁਣ ਤਾਂ ਬਿਲਕੁਲ ਤਕਰੀਬਨ ਠੀਕ ਆ।
ਬਾਪੂ ਜੀ ਜਿਹੜਾ ਕੁਝ ਕਹਿ ਰਹੇ ਨੇ ਨਾ, ਅਸੀਂ ਟੈਸਟ ਕਰਦੇ ਹਾਂ ਵੀ ਬਾਪੂ ਜੀ ਬਿਲਕੁਲ ਠੀਕ ਕਹਿ ਰਹੇ ਨੇ। ਇਹ ਤਾਂ ਨਹੀਂ ਹੈਗਾ ਵੀ ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਡਾਕਟਰ ਸਾਹਿਬ ਦੀਆਂ ਤਾਰੀਫਾਂ ਕਰੀ ਜਾਂਦੇ ਨੇ।
ਨਹੀਂ, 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 ਨਹੀਂ।
ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਹਰਬਿੰਦਰ ਸਿੰਘ ਹੈ ਜੀ।
ਅਸੀਂ ਬਹੁਤ ਹੌਲੀ ਬੋਲ ਰਹੇ ਹਾਂ।
ਹਾਂਜੀ।
ਕੀ ਕਿਹਾ ਜੀ ਮੈਂ?
ਮੇਰਾ ਨਾਮ ਪੁੱਛਿਆ ਜੀ ਤੁਸੀਂ।
ਕੀ ਬਾਤ ਹੈ, ਕੀ ਬਾਤ ਹੈ।
ਫਰੂਕੀ ਸਾਹਿਬ, ਇਹਦਾ ਕੰਨਾਂ ਤੇ ਇੰਨਾ ਵਧੀਆ ਰਿਜ਼ਲਟ ਆ ਨਾ ਜਿੰਨਾ ਕਹਿ ਦੋ। ਜਿਨ੍ਹਾਂ ਦੇ ਕੰਨਾਂ ਦੇ ਵਿੱਚ ਫਿੰਸੀਆਂ ਹੋ ਜਾਂਦੀਆਂ ਨੇ ਬਹੁਤ ਜ਼ਿਆਦਾ, ਰਾਤ ਨੂੰ ਪੇਨ ਆ, ਕੋਈ ਸਾਡੇ ਨੇੜੇ ਤੇੜੇ ਡਾਕਟਰ ਨਹੀਂ ਗਾ, ਸਾਰੇ ਬੰਦ ਹੋ ਜਾਂਦੇ ਨੇ। ਅਸੀਂ ਕਹਿੰਦੇ ਹੁਣ ਜਾਈਏ ਕਿੱਥੇ, ਵੀ ਦਰਦ ਬਹੁਤ ਜ਼ਿਆਦਾ, ਵੀ ਕੰਨ ਵਗਦਾ ਵੀ ਬਹੁਤ ਆ, ਹੁਣ ਮੈਂ ਲਵਾਂ ਕੀ ਇਦਾਂ ਦੀ ਚੀਜ਼, ਪੇਨ ਕਿਲਰ ਵੀ ਘਰੇ ਹੈ ਨਹੀਂ ਗੀ।
ਜਵਾਕਾਂ ਦੇ ਅਕਸਰ ਕੰਨ ਰਾਤ ਨੂੰ ਹੀ ਦੁਖਦੇ ਨੇ ਜੀ।
ਮੈਂ ਕਿਹਾ ਜੀ ਉਹ ਪੇਨ ਕਿਲਰ ਅੱਜ ਦੱਸਣ ਜਾ ਰਿਹਾ ਤੁਹਾਨੂੰ ਮੈਂ।
ਘੱਟ ਮੇਰੇ ਵੀਰਾ ਥਾਇਰਾਇਡ ਹੋ ਗਿਆ ਸੀਗਾ, ਥਾਇਰਾਇਡ ਨਾਲ ਜਮਾ ਹੀ ਕੰਨ ਬੰਦ ਹੋ ਗਏ ਤੇ।
ਜਿੰਨਾ ਕੁ ਹੁਣ ਮੈਂ ਤੁਹਾਨੂੰ ਬੋਲਦਾ, ਇੰਨਾ ਸੁਣਦਾ ਨਹੀਂ ਸੀ ਤੁਹਾਨੂੰ ਇੰਨੀ ਨੇੜਿਓਂ?
ਜਮਾ ਹੀ ਨਹੀਂ ਸੀ ਜਾਂ ਪਹਿਲਾਂ ਤਾਂ ਸੁਣਦਾ।
ਉਹਨਾਂ ਤੋਂ?
ਇੱਕੋ ਗੇਲ ਲੈ ਕੇ ਗਏ ਆ, ਦੂਈ ਗੇਲ ਆਇਆ।
ਉਮਰ ਕਿੰਨੀ ਹੈ ਤੁਹਾਡੀ?
80।
ਅੱਛਾ, ਠੀਕ ਠੀਕ ਲਾ ਲਓ।
80।
80 ਸਾਲ ਦੀ। 80 ਸਾਲ ਦੀ ਉਮਰ 'ਚ ਦੇਖੋ ਤੁਸੀਂ, ਮਾਤਾ ਜੀ ਨੂੰ ਸੁਣਨਾ ਬਿਲਕੁਲ ਬੰਦ ਹੋ ਗਿਆ ਸੀ, ਮਾਤਾ ਜੀ ਇਹ ਗੱਲ ਕਹਿ ਰਹੇ ਨੇ। ਔਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੁਦਰਤ ਦੇ ਵਿੱਚ ਕਿੰਨੀ ਤਾਕਤ ਹੈ।
ਪਹਿਲਾਂ ਥੋੜ੍ਹਾ ਜਿਹਾ ਘੱਟ ਸੁਣਦਾ ਸੀ, ਫਿਰ ਜਮਾਂ ਹੀ ਬੰਦ ਹੋ ਗਏ ਤੇ ਫਿਰ ਹੁਣ ਜਮਾਂ ਹੀ ਨਹੀਂ ਸੀ ਪਤਾ ਲੱਗਦਾ, ਬੈਠੇ ਰਹਿੰਦੇ ਸੀ ਕੋਲੇ।
ਅੱਛਾ,
ਹੁਣ ਕੋਲ ਬੈਠੇ ਦੀ ਗੱਲ ਸਮਝ ਲੈਂਦੇ ਨੇ।
ਸਮਝ ਲੈਂਦੇ ਨੇ
ਹਾਂਜੀ।
ਤੇ ਸਾਡੀ ਜਿਹੜੀ ਮੈਡੀਸਨ ਆ, ਇਹ ਚੀਜ਼ਾਂ ਨੂੰ, ਜਿਹੜੀਆਂ ਨਸਾਂ ਵੀਕ ਹੋ ਗਈਆਂ, ਜਿਹੜਾ ਬੋਲਾਪਨ, ਜਿਹੜਾ ਰੇਸ਼ਾ ਬਣਦਾ ਕੰਨਾਂ 'ਚ, ਕੰਨ ਡੋਲਦੇ ਨੇ, ਉਹ ਸਾਰਿਆਂ ਦਾ ਹੱਲ ਕਰ ਦਿੰਦੀ।
ਫੁੱਲ ਦੇ ਉੱਪਰਲੇ ਪੱਤੇ ਲੈਣੇ ਨੇ ਤੇ ਆਹ ਹਰੇ ਪੱਤੀਆਂ ਲੈਣੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦਾ ਰਸ ਕੱਢ ਲੈਣਾ 4-5 ml, ਕੱਢ ਕੇ ਅੱਧੇ 10 ml ਪਾਣੀ ਮਿਲਾ ਕੇ ਸਵੇਰੇ ਸ਼ਾਮ ਉਹ ਪੀਣਾ ਖਾਣਾ ਖਾਣ ਤੋਂ ਬਾਅਦ।
ਠੀਕ ਹੈ ਜੀ। ਜੀ ਜੀ ਜੀ।
ਜਿਹਨੂੰ ਲਕੋਰੀਏ ਦੀ ਪ੍ਰੋਬਲਮ ਆ, ਮੈਂਸਸ ਜ਼ਿਆਦਾ ਹੁੰਦੀ ਹੋਵੇ ਜਾਂ ਪੇਨ ਜ਼ਿਆਦਾ ਹੁੰਦੀ ਹੋਵੇ, ਉਹ ਠੀਕ ਹੋ ਜਾਂਦੀ ਹੈ।
ਕੀ ਬਾਤ ਹੈ। ਦਿਖਾਓ ਜਰਾ ਕਿੰਨੀ ਹਾਈਟ ਹੈ ਹੁਣ, ਕਿੰਨੀ ਹੈ?
5.4 ਹੈ ਜੀ।
5 ਫੁੱਟ 4 ਇੰਚ।
ਹਾਂਜੀ।
ਤੇ ਹੋਰ ਕਿੰਨੀ ਕਰਨੀ ਹੈ? 7 ਨੂੰ ਲੱਗਣਾ?
6 ਦੇ ਨੇੜੇ ਕਰਨੀ ਆ ਜੀ।
ਕਾਮ ਵਾਸ਼ਨਾ ਵਾਲਾ ਅੱਜ ਮੈਂ ਜਿਹੜਾ ਇੱਥੇ ਨੁਸਖਾ ਦੇਣਾ ਅੱਜ, ਉਹ ਇੱਕੋ ਹੀ ਨੁਸਖਾ ਦੋ ਕੰਮ ਕਰਦਾ।
ਅੱਛਾ,
ਜੇ ਕਾਮ ਵਾਸ਼ਨਾ ਜ਼ਿਆਦਾ ਉਹਨੂੰ ਘਟਾ ਦਿੰਦਾ, ਜੇ ਕਾਮ ਵਾਸ਼ਨਾ ਘੱਟ ਆ ਉਹਨੂੰ ਵਧਾ ਦਿੰਦਾ।
ਜੀ।
ਇੱਕੋ ਹੀ ਨੁਸਖੇ ਨੇ ਦੋ ਕੰਮ ਕਰਨੇ ਨੇ। ਤੁਸੀਂ ਕੀ ਕਰਨਾ ਫਰੂਕੀ ਸਾਹਿਬ?
ਮਤਲਬ ਕੰਨਾਂ ਵਾਸਤੇ, ਕੰਨਾਂ ਦਾ ਪੇਨ ਕਿਲਰ ਜੀ।
ਕੰਨਾਂ ਦੀ ਜੀ, ਜਿਨ੍ਹਾਂ ਦੇ ਕੰਨ ਡੋਲਦਾ, ਕੰਨ ਦੇ ਵਿੱਚ ਇਨਫੈਕਸ਼ਨ ਹੋ ਗਈ, ਖਾਰਸ਼ ਹੁੰਦੀ ਆ, ਮੈਲ ਜੰਮਦੀ ਆ, ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮਸ ਵਾਰ-ਵਾਰ ਸਤਾਉਂਦੀਆਂ ਨੇ, ਮੈਂ ਕਹਿੰਦਾ ਰੈਗੂਲਰ ਇਹਨਾਂ ਨੂੰ 15 ਤੋਂ 20 ਦਿਨ ਪਾ ਕੇ ਦੇਖ ਲਓ, ਬਿਲਕੁਲ ਹੱਲ ਕਰ ਦਊ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਮੁੜ ਤੋਂ ਜਿਹੜਾ Haqeeqat TV Punjabi ਦਾ ਕਾਫਿਲਾ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੇ ਵਿੱਚ ਪਹੁੰਚਿਆ ਹੈ, ਜਿੱਥੇ ਵੱਖ-ਵੱਖ ਲੋਕ ਹੈਗੇ ਨੇ ਜਿਹੜੀਆਂ ਆਪੋ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਹੋ ਕੇ ਇੱਥੇ ਪਹੁੰਚੇ ਨੇ। ਕੋਈ ਕੱਦ ਵਧਾਉਣ ਨੂੰ ਲੈ ਕੇ ਪਰੇਸ਼ਾਨ ਹੈਗਾ, ਕੱਦ ਛੋਟਾ ਹੈ, ਕਈਆਂ ਨੂੰ ਗੰਢਾਂ ਤੋਂ ਪ੍ਰੋਬਲਮ ਹੈ, ਕਈਆਂ ਦਾ ਬੀਪੀ ਵੱਧਦਾ ਹੈ, ਕਈਆਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ। ਤੇ ਡਾਕਟਰ ਸਾਹਿਬ ਕੋਲ ਭੀੜ ਹੈਗੀ ਆ ਅੱਜ ਸਾਡੇ ਲੱਗੀ ਹੋਈ ਹੈ। ਬਹੁਤ ਸਾਰੀਆਂ ਸਾਡੀਆਂ ਬਜ਼ੁਰਗ ਔਰਤਾਂ ਨੇ ਜਿਹੜੀਆਂ ਸਾਡੀਆਂ ਮਾਤਾਵਾਂ, ਸਾਡੇ ਦਾਦੀ ਦੇ ਹਾਣ ਦੀਆਂ, ਉਹ ਇੱਥੇ ਬੈਠੀਆਂ ਨੇ। ਉਹਨਾਂ ਤੋਂ ਸੁਣਦੇ ਆ ਵੀ ਉਹ ਕੀ ਕਰਨ ਆਏ ਨੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸਾਹਿਬ ਦਾ ਇੱਕ ਵਾਰ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ, ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ। ਹਾਂਜੀ, ਬਹੁਤ ਬਹੁਤ।
ਤੇ ਅੱਜ ਤੁਸੀਂ ਸਾਡੀਆਂ ਮਾਵਾਂ ਨੂੰ, ਸਾਡੀਆਂ ਮਾਤਾਵਾਂ ਨੂੰ ਇੱਥੇ ਭੀੜ ਲਾਈ ਹੈ, ਇਹਨਾਂ ਨੂੰ ਬਿਠਾਇਆ ਇੱਥੇ, ਇਹ ਕੀ ਕਰ ਰਹੇ ਨੇ, ਕੀ ਕਰਨ ਆਏ ਨੇ?
ਇਹ ਫਰੂਕੀ ਸਾਹਿਬ ਜਿਹੜੀ ਆਪਣੇ ਕੰਨਾਂ ਦੀ ਵੀਡੀਓ ਪਈ ਸੀ ਨਾ, ਜਿਹਦੇ ਵਿੱਚ ਲੋਕ ਬਹੁਤ ਪਰੇਸ਼ਾਨ ਸੀ, ਕੰਨਾਂ ਤੋਂ ਕਾਫੀ ਪ੍ਰੋਬਲਮ ਸੀਗੀ, ਉਹ ਅੱਜ ਦੂਜੀ ਵਾਰ ਆਏ ਨੇ।
ਹਾਂਜੀ, ਜੀ ਜੀ ਜੀ।
ਪਹਿਲਾਂ ਇਹਨਾਂ ਨੂੰ ਕੰਨਾਂ ਦੀ ਕਾਫੀ ਪ੍ਰੋਬਲਮ ਸੀ, ਹੁਣ ਇਹਨਾਂ ਨੂੰ ਕਾਫੀ ਉਹਦੇ 'ਚ ਆਰਾਮ ਮਿਲਿਆ, ਇਹਨਾਂ ਨੂੰ ਦੂਜੀ ਵਾਰ ਆਏ ਨੇ ਇਹ ਅੱਜ, ਸੁਣਾਈ ਦੇਣ ਲੱਗ ਗਿਆ ਇਹਨਾਂ ਨੂੰ।
ਅੱਛਾ, ਇਸ ਉਮਰ 'ਚ ਕਿੰਨੀ ਉਮਰ ਹੋ ਗਈ ਬੇਬੇ ਜੀ? ਤੁਸੀਂ ਇਹ ਦੇਖੋ, ਇਹ ਸਾਡੇ ਬੀਜੀ ਬੈਠੇ ਨੇ ਇੱਥੇ, ਇਹਨਾਂ ਦੀ ਉਮਰ ਲਗਭਗ 80 ਸਾਲ ਹੈ। ਵੈਸੇ ਮਾਤਾ ਅਸੀਂ ਫਿਰ ਵੀ ਘੱਟ ਹੀ ਦੱਸੀ ਹੈ, ਕਹਿੰਦੇ ਉਮਰ ਸਹੀ ਨਹੀਂ ਦੱਸੀ ਦੀ। ਪਰ ਅੱਜ ਕੱਲ੍ਹ ਤਾਂ ਮਸ਼ੀਨਾਂ ਚੱਲਦੀਆਂ ਜੀ ਕੰਨਾਂ ਵਾਲੀਆਂ, ਉਹ ਇਸ ਵੇਲੇ ਲਾ ਕੇ ਉਹਦੇ ਨਾਲ ਨਹੀਂ ਕੰਮ ਚੱਲਦਾ।
ਦੇਖੋ ਫਰੂਕੀ ਸਾਹਿਬ, ਮਸ਼ੀਨਾਂ ਵਾਲੇ ਬਹੁਤ ਪੇਸ਼ੈਂਟ ਆਇਆ ਜਿਨ੍ਹਾਂ ਦੀਆਂ ਮਸ਼ੀਨਾਂ ਲਵਾਤੀਆਂ।
ਹੂੰ ਹੂੰ
ਦੇਖੋ ਮਸ਼ੀਨਾਂ ਨਾਲ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਇੱਕ ਮਸ਼ੀਨ ਲਾਉਂਦੇ ਆ ਕਹਿੰਦੇ ਜੀ ਆਹ ਲਾ ਕੇ ਦੇਖੋ ਤੁਹਾਨੂੰ ਇਹਦੇ ਨਾਲ ਆਰਾਮ ਮਿਲ ਜੂ, ਜਦੋਂ ਉਹਦੇ ਨਾਲ ਵੀ ਆਰਾਮ ਨਹੀਂ ਮਿਲਦਾ ਫਿਰ ਕਹਿੰਦੇ ਆ ਜੀ ਤੁਹਾਨੂੰ ਥੋੜ੍ਹੀ ਜਿਹੀ ਮਹਿੰਗੀ ਮਸ਼ੀਨ ਲੱਗੂ, ਉਹ ਲਵਾ ਲਓ।
ਜੀ। ਹੂੰ ਹੂੰ
ਦੇਖੋ ਮਸ਼ੀਨ ਜਿਹਨੂੰ ਹੁਣ ਬੋਲਾ ਪਾਨਾ, ਜਿਹਦੀਆਂ ਨਸਾਂ ਵੀਕ ਹੋ ਗਈਆਂ ਫਰੂਕੀ ਸਾਹਿਬ, ਉਹਨੂੰ ਪੂਰੀ ਕਲੀਅਰ ਆਵਾਜ਼ ਨਹੀਂ ਸੁਣਦੀ, ਚਾਹੇ ਉਹ ਮਸ਼ੀਨ ਲਗਾ ਲਵੇ ਚਾਹੇ ਉਹ ਮਸ਼ੀਨ ਤੋਂ ਬਗੈਰ, ਉਹਨੂੰ ਕਲੀਅਰ ਆਵਾਜ਼ ਨਹੀਂ ਸੁਣਦੀ ਹੁੰਦੀ। ਸਾਡੀ ਜਿਹੜੀ ਮੈਡੀਸਨ ਆ ਇਹ ਚੀਜ਼ਾਂ ਨੂੰ, ਜਿਹੜੀਆਂ ਨਸਾਂ ਵੀਕ ਹੋ ਗਈਆਂ, ਜਿਹੜਾ ਬੋਲਾਪਨ, ਜਿਹੜਾ ਰੇਸ਼ਾ ਬਣਦਾ ਕੰਨਾਂ 'ਚ, ਕੰਨ ਡੋਲਦੇ ਨੇ, ਉਹ ਸਾਰਿਆਂ ਦਾ ਹੱਲ ਕਰ ਦਿੰਦੀ ਆ।
ਹੂੰ ਜੀ। ਅੱਛਾ, ਤੇ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈਗੀ ਤੁਹਾਡੇ ਕੋਲ?
ਹਾਂਜੀ, ਉਹ ਫਰੂਕੀ ਸਾਹਿਬ ਤੁਹਾਨੂੰ ਅੱਜ ਇੱਥੇ ਨਹੀਂ, ਅੱਜ ਮੈਂ ਲੈ ਕੇ ਜਾਊਂਗਾ ਜਿੱਥੇ ਮੈਂ ਨੁਸਖਾ ਵੀ ਦਊਂਗਾ ਅੱਜ ਲੋਕਾਂ ਨੂੰ ਫ੍ਰੀ ਦਾ, ਤੇ ਬਾਕੀ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਹਦੇ ਨਾਲ ਅਸੀਂ ਇਲਾਜ।
ਅੱਛਾ, ਨੁਸਖਾ ਤਾਂ ਤੁਸੀਂ ਕੋਈ ਰੱਖਿਆ ਨਹੀਂ ਹੋਇਆ ਜੀ ਇੱਥੇ?
ਨਹੀਂ, ਅੱਜ ਬਾਹਰ ਦਿਖਾਵਾਂਗੇ ਨਾ ਤੁਹਾਨੂੰ, ਇੱਥੇ ਨਹੀਂ, ਅੱਜ ਬਾਹਰ ਦਵਾਂਗੇ, ਬਾਹਰ ਲੈ ਕੇ ਜਾਵਾਂਗੇ ਅੱਜ ਤੁਹਾਨੂੰ।
ਅੱਛਾ, ਬਾਹਰ ਲੈ ਕੇ ਜਾਣ ਦੀ ਗੱਲ ਕਰ ਰਹੇ। ਚਲੋ ਅਸੀਂ ਉਦੋਂ ਤੱਕ ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਬਾਪੂ ਜੀ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਂ ਹਰਬਿੰਦਰ ਸਿੰਘ ਹੈ ਜੀ।
ਅੱਛਾ, ਤੇ ਤੁਸੀਂ ਕਿਹਦੇ ਨਾਲ ਆਏ ਹੋ?
ਮੈਂ ਇਕੱਲਾ ਹੀ ਆਇਆ, ਲੁਧਿਆਣੇ ਤੋਂ ਹੀ ਆਇਆ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਕੰਨਾਂ ਦੇ ਵਿੱਚ ਸਿੱਕਰੀ ਬਹੁਤ ਜੰਮਦੀ ਸੀ ਜਦੋਂ ਤੋਂ, ਹਾਂ, ਜਦੋਂ ਡੇਲੀ ਇਹ ਤੀਜੇ ਦਿਨ ਕੰਨ ਬੰਦ ਹੋ ਜਾਂਦੇ ਸੀਗੇ।
ਅੱਛਾ, ਉਹ ਪਾਊਡਰ ਜਿਹਾ ਨਿਕਲਦਾ ਹੋਣਾ। ਅੱਛਾ ਜੀ।
ਹੁਣ ਮੈਂ ਇੱਥੋਂ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਹੁਣ ਤਾਂ ਬਿਲਕੁਲ ਤਕਰੀਬਨ ਠੀਕ ਆ।
ਹੂੰ ਹੂੰ ਤਕਰੀਬਨ ਠੀਕ ਨੇ।
ਤਕਰੀਬਨ ਤਕਰੀਬਨ 80%, 70%, 80% ਠੀਕ ਆ।
ਅੱਛਾ, ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਮੇਰੀ ਹੋ ਗਈ 60 ਸਾਲ ਦੀ ਜੀ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਮੈਨੂੰ ਕਾਫੀ ਚਿਰ ਹੋ ਗਿਆ ਸੀਗਾ। ਮੈਨੂੰ ਗੱਲ ਕੋਈ ਜਦੋਂ ਕੋਈ ਦੂਜਾ ਬੰਦਾ ਕਰਦਾ ਸਮਝ ਘੱਟ ਪੈਂਦੀ ਸੀਗੀ।
ਅੱਛਾ,
ਹੁਣ ਤਾਂ ਮੈਂ ਸਾਰੀ ਗੱਲ ਤੁਹਾਡੀ ਵੀ ਸਮਝਦਾ, ਮੈਂ ਮੇਰੀ ਵੀ ਸਮਝਦੇ ਤੁਸੀਂ, ਹੈ ਕਿ ਨਹੀਂ?
ਹਾਂਜੀ ਹਾਂ ਹਾਂ।
ਅਤੇ
ਨਹੀਂ, ਹੁਣ ਤਾਂ ਮੈਂ ਬਹੁਤ ਹੌਲੀ ਬੋਲਦਾ ਬਾਪੂ ਜੀ, ਹੁਣ ਤੁਹਾਨੂੰ ਗੱਲ ਸਾਰੀ ਸਮਝ ਆਉਂਦੀ ਹੈ।
ਹਾਂਜੀ ਹਾਂ, ਸੁਣਦਾ ਮੈਨੂੰ।
ਤੁਸੀਂ ਦੇਖੋ ਮੈਂ ਬਿਲਕੁਲ ਬਹੁਤ ਹੌਲੀ ਬੋਲਿਆ ਬਾਪੂ ਜੀ ਨੂੰ, ਫਿਰ ਵੀ ਮੈਂ ਬਿਲਕੁਲ ਜਦੋਂ
ਨਹੀਂ ਨਹੀਂ, ਸੁਣਦਾ ਸੁਣਦਾ ਆ, ਸੁਣਦਾ। ਮੈਂ ਤੁਹਾਡੀ ਵੀਡੀਓ ਦੇਖ ਕੇ ਹੀ ਆਇਆ ਸੀ ਇੱਥੇ, ਜਦੋਂ ਪਿਛਲੀ ਵੀਡੀਓ ਤੁਸੀਂ ਪਾਈ ਇੱਕ ਵਾਰੀ ਤੁਸੀਂ ਉੱਥੇ ਦੀ ਪਾਈ ਸੀ।
ਜੀ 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 ਹੂੰ। ਚਲੋ ਬਾਪੂ ਜੀ ਜਿਹੜਾ ਕੁਝ ਕਹਿ ਰਹੇ ਨੇ ਨਾ, ਅਸੀਂ ਟੈਸਟ ਕਰਦੇ ਹਾਂ ਵੀ ਬਾਪੂ ਜੀ ਬਿਲਕੁਲ ਠੀਕ ਕਹਿ ਰਹੇ ਨੇ।
ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਡਾਕਟਰ ਸਾਹਿਬ ਦੀਆਂ ਤਾਰੀਫਾਂ ਕਰੀ ਜਾਂਦੇ ਨੇ।
ਨਹੀਂ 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 ਨਹੀਂ।
ਬਾਪੂ ਜੀ ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਹਰਬਿੰਦਰ ਸਿੰਘ ਹੈ ਜੀ।
ਅਸੀਂ ਬਹੁਤ ਹੌਲੀ ਬੋਲ ਰਹੇ ਹਾਂ।
ਹਾਂਜੀ।
ਕੀ ਕਿਹਾ ਜੀ ਮੈਂ?
ਮੇਰਾ ਨਾਮ ਪੁੱਛਿਆ ਜੀ ਤੁਸੀਂ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਬਾਪੂ ਜੀ, ਲੱਗਦਾ ਸੀ ਵੀ ਇੰਨੀ ਉਮਰ ਦੇ ਵਿੱਚ ਆ ਕੇ ਪ੍ਰੋਬਲਮ ਠੀਕ ਹੋਊਗੀ? ਕਿੱਥੇ ਕਿੱਥੇ ਦਿਖਾਇਆ ਕਰਿਆ ਤੁਸੀਂ?
ਨਹੀਂ ਨਹੀਂ, ਮੈਂ ਕੰਨਾਂ ਦਾ ਦੇਖੋ ਇਹ ਸਿੱਕਰੀ ਹੈ, ਇੱਥੋਂ ਹੀ ਤੁਹਾਡੇ ਦੇ ਸੁਣ ਕੇ ਮੈਂ।
ਅੱਛਾ, ਪਹਿਲੀ ਵਾਰੀ ਇੱਥੋਂ ਹੀ, ਮਤਲਬ ਪਹਿਲੀ ਬਾਲ 'ਚ ਹੀ ਛੱਕਾ ਮਾਰਿਆ ਤੁਸੀਂ ਫਿਰ।
ਹਾਂ। ਹੋਰ ਚਲੋ ਠੀਕ ਹੈ ਜੀ, ਬਹੁਤ ਵਧੀਆ ਹੈ ਜੀ, ਡਾਕਟਰ ਸਾਹਿਬ ਦਾ ਹੱਥ ਬਹੁਤ ਸਾਫ਼ ਆ, ਬਹੁਤ ਵਧੀਆ ਦਵਾਈ ਦੇ ਰਹੇ ਆ।
ਜੀ ਜੀ ਜੀ। ਹੂੰ ਹੂੰ ਜਿਹੜੇ ਲੋਕ ਬਾਪੂ ਜੀ ਤੁਹਾਡੀ ਉਮਰ 'ਚ ਨੇ, ਮਸ਼ੀਨਾਂ ਦਾ ਸਹਾਰਾ ਲੈਣਾ ਚਾਹੁੰਦੇ ਨੇ, ਥਾਂ ਥਾਂ ਦੇ ਉੱਤੇ ਟੈਸਟ ਕਰਵਾਈ ਜਾਂਦੇ ਨੇ, ਸਕੈਨਾਂ ਕਰਾਈ ਜਾਂਦੇ।
ਨਹੀਂ, ਮਸ਼ੀਨਾਂ ਜ਼ਰੂਰ, ਜ਼ਿਆਦਾ ਆਪਾਂ ਨੂੰ ਦਵਾਈ ਨਾਲ ਫਰਕ ਪੈਂਦਾ, ਫਿਰ ਮਸ਼ੀਨਾਂ ਜ਼ਰੂਰ ਲਵਾਉਣੀਆਂ।
ਓਕੇ, ਕੀ ਦਿੱਤਾ ਕੀ ਸੀ ਇਸ ਤਰ੍ਹਾਂ ਦਾ ਇਹਨਾਂ ਨੇ?
ਇਹਨਾਂ ਨੇ ਮੈਨੂੰ ਦਵਾਈ ਇੱਕ ਦੋ ਦਵਾਈਆਂ ਪੀਣ ਵਾਸਤੇ ਦਿੱਤੀਆਂ ਸੀਗੀਆਂ, ਇੱਕ ਖਾਣ ਵਾਸਤੇ ਗੋਲੀਆਂ ਦਿੱਤੀਆਂ ਸੀਗੀਆਂ।
ਅੱਛਾ ਅੱਛਾ ਜੀ, ਉਹਦੇ ਨਾਲ ਹੀ ਫਰਕ ਆ ਗਿਆ।
ਹਾਂਜੀ ਹਾਂਜੀ।
ਚਲੋ ਸਾਡੇ ਨਾਲ ਬੇਬੇ ਜੀ ਵੀ ਨੇ। ਬੀਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਭਾਈ। ਗੁਰਮੇਲ ਕੌਰ।
ਲੈ ਹੁਣ ਤਾਂ ਤੁਸੀਂ ਸੁਣਦੇ ਹੋ, ਤੁਹਾਡੇ ਨਾਲ ਦੇ ਕਹਿੰਦੇ ਨਾ ਸੁਣਦੇ ਨਹੀਂ ਸੀ ਬੇਬੇ ਨੂੰ, ਹੁਣ ਤੇ ਤੁਸੀਂ
ਇੰਨਾ ਤਾਂ ਇੰਨਾ ਕੁ ਸੁਣਨ ਲੱਗ ਗਿਆ।
ਮਤਲਬ ਇਹ ਤਾਂ ਨਹੀਂ ਹੈਗਾ ਵੀ ਨੂੰਹਾਂ ਕੰਮਾਂ ਨੂੰ ਕਹਿੰਦੀ ਸੀ ਤਾਂ ਸੁਣਨੋਂ ਹਟ ਗਿਆ ਸੀ।
ਨਹੀਂ ਨਹੀਂ, ਕੋਈ ਬਸ ਭਾਈ ਠੀਕ ਹੈ, ਠੀਕ ਹੈ, ਜੇ ਸੁਣਨ ਲੱਗ ਜੂ ਵਧੀਆ ਹੈ।
ਅੱਛਾ, ਪਹਿਲਾਂ ਕਿੰਨਾ ਕੁ ਘੱਟ ਸੁਣਦਾ ਸੀ?
ਘੱਟ ਮੇਰੇ ਵੀਰਾ ਥਰੈਡ ਹੋ ਗਿਆ ਸੀਗਾ, ਥਰੈਡ ਨਾਲ ਜਮਾਂ ਹੀ ਕੰਨ ਬੰਦ ਹੋ ਗਏ ਤੇ।
ਅੱਛਾ ਜੀ। ਅੱਛਾ, ਤੇ ਫਿਰ ਜਿੰਨਾ ਕੁ ਹੁਣ ਮੈਂ ਤੁਹਾਨੂੰ ਬੋਲਦਾ ਇੰਨਾ ਸੁਣਦਾ ਨਹੀਂ ਸੀ ਤੁਹਾਨੂੰ ਇੰਨੀ ਨੇੜਿਓਂ?
ਹਾਂ, ਜਮਾਂ ਹੀ ਨਹੀਂ ਤੀ ਜਾਂ ਪਹਿਲਾਂ ਤਾਂ ਸੁਣਤਾ, ਪਹਿਲਾਂ ਤਾਂ ਜਾਣੀ ਪਹਿਲਾਂ ਜਾਣੀ ਉੱਥੇ ਹੀ ਦਵਾਈਆਂ ਦਵੂਈਆਂ ਨਾਲ ਮੈਂ ਠੀਕ ਹੋ ਗਈ ਤੀ।
ਅੱਛਾ ਮਾਤਾ ਜੀ, ਕਿਹੜਾ ਪਿੰਡ ਹੈ ਤੁਹਾਡਾ?
ਹੁਣ ਫੇਰ ਖੜ ਗਏ ਫੇਰ ਜਮਾਂ ਹੀ। ਹੈਂ?
ਕਿੱਥੋਂ ਆਏ ਹੋ?
ਖੰਨੇ ਤੋਂ।
ਅੱਛਾ, ਖੰਨੇ ਤੋਂ ਆਏ, ਸਾਡੇ ਵਾਲੇ ਪਾਸੇ ਹੋ ਤਾਂ ਹੀ ਤੁਸੀਂ।
ਖੰਨੇ ਤੋਂ ਹੀ ਆਇਆ।
ਅੱਛਾ ਅੱਛਾ ਅੱਛਾ। ਕਿੰਨੇ ਟਾਈਮ ਹੋ ਗਿਆ ਤੁਹਾਨੂੰ ਦਵਾਈ ਲੈਂਦੇ ਨੂੰ ਉਹਨਾਂ ਤੋਂ?
ਇੱਕੋ ਗੇਲ ਲੈ ਕੇ ਗਏ ਆ, ਦੂਈ ਗੇਲ ਆਇਆ,
ਇੱਕ ਵਾਰ ਚ ਹੀ ਇੰਨੀ ਬੜੀ ਮਤਲਬ ਪੈ ਗਿਆ ਫਰਕ?
ਮਾੜਾ ਜਿਹਾ ਫਰਕ ਪੈ ਗਿਆ। ਹਾਂ, ਫਰਕ ਪੈ ਗਿਆ।
ਅੱਛਾ, ਤੇ ਉਮਰ ਕਿੰਨੀ ਹੈ ਤੁਹਾਡੀ?
80।
ਅੱਛਾ, ਠੀਕ ਠੀਕ ਲਾ ਲਓ।
80।
80 ਸਾਲ ਦੀ, 80 ਸਾਲ ਦੀ ਉਮਰ 'ਚ ਦੇਖੋ ਤੁਸੀਂ, ਮਾਤਾ ਜੀ ਨੂੰ ਸੁਣਨਾ ਬਿਲਕੁਲ ਬੰਦ ਹੋ ਗਿਆ ਸੀ, ਮਾਤਾ ਜੀ ਇਹ ਗੱਲ ਕਹਿ ਰਹੇ ਨੇ। ਔਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੁਦਰਤ ਦੇ ਵਿੱਚ ਕਿੰਨੀ ਤਾਕਤ ਹੈ, ਕੁਦਰਤੀ ਚੀਜ਼ਾਂ ਦੇ ਵਿੱਚ ਕਿੰਨੀ ਤਾਕਤ ਹੈ। ਮਾਤਾ ਜੀ, ਲੱਗਦਾ ਸੀ ਵੀ ਜਦੋਂ ਤੁਸੀਂ ਪਹਿਲੀ ਵਾਰ ਦਵਾਈ ਲੈ ਕੇ ਗਏ ਹੋ ਵੀ ਤੁਹਾਨੂੰ ਸੁਣਨ ਲੱਗ ਜਾਊਗਾ? ਤੁਸੀਂ ਤਾਂ ਕਹਿੰਦੇ ਮੈਂ ਬੜੇ ਬੜੇ ਹਸਪਤਾਲਾਂ 'ਚ ਜਾ ਅੱਛਾ
ਪਤਾ ਨਹੀਂ ਤੀ, ਕੋਈ ਪਤਾ ਨਹੀਂ ਤੀ, ਜਾਣੀ ਬਹੁਤਾ ਨਹੀਂ ਮੈਂ ਹਸਪਤਾਲਾਂ 'ਚ ਗਈ, ਇੱਕ ਦੋ ਕੋਈ ਗਈਆਂ, ਫਿਰ ਮੈਂ ਇੱਥੇ ਆ ਗਈ ਹਾਂ ਹੁਣ ਬਸ।
ਅੱਛਾ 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 ਚਲੋ ਬਹੁਤ
ਮੈਨੂੰ ਨਿਆਣਿਆਂ ਨੇ ਮਸ਼ੀਨ ਲਿਆਤੀ, ਮਸ਼ੀਨ ਮੇਰੇ ਤੇ ਲੱਗੀ ਨਹੀਂ।
ਅੱਛਾ,
ਜਦ ਮੈਂ ਮਸ਼ੀਨ ਲਾ ਕੇ ਬੈਠ ਜਾਣਾ, ਫਿਰ ਕੋਈ ਸੜਕ 'ਤੇ ਗੱਡੀ ਵੀ ਜਾਂਦੀ ਹੈ, ਮੇਰੇ ਜਾਣੀ ਐਂ ਸਿਰ 'ਚ ਵੱਜਣੀ, ਮੈਂ ਉਹ ਲਾ ਕੇ ਸੁੱਟਤੀ ਬਸ।
ਸਿਰ ਵੱਜਦਾ ਸੀ, ਸਿਰ 'ਚ ਵੱਜ। ਅੱਛਾ ਅੱਛਾ ਅੱਛਾ, ਚਲੋ ਠੀਕ ਹੈ। ਤਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਜਸਵੀਰ ਕੌਰ।
ਅੱਛਾ, ਤੁਹਾਨੂੰ ਕੀ ਪ੍ਰੋਬਲਮ?
ਮੈਂ ਮਾਤਾ ਜੀ ਨਾਲ।
ਅੱਛਾ, ਮਾਤਾ ਜੀ ਦੇ ਨਾਲ ਹੀ ਆਏ ਹੋ। ਅੱਛਾ, ਪਹਿਲਾਂ ਮਾਤਾ ਜੀ ਨੂੰ ਤੁਸੀਂ ਅਸਲ 'ਚ ਕੰਡੀਸ਼ਨ ਹੁਣ ਇਹ ਦੱਸਣਗੇ, ਮਾਤਾ ਜੀ ਤਾਂ ਤਾਰੀਫਾਂ ਕਰੀ ਜਾਂਦੇ ਨੇ ਡਾਕਟਰ ਸਾਹਿਬ ਦੀਆਂ, ਤੇ ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ, ਕਿੰਨੀ ਕੁ ਪ੍ਰੋਬਲਮ ਸੀ ਮਾਤਾ ਜੀ ਨੂੰ?
ਕਾਫੀ ਸੀ ਵੀਰ ਜੀ।
ਅੱਛਾ, ਮਤਲਬ ਪਹਿਲਾਂ ਤੁਸੀਂ ਆਵਾਜ਼ ਮਾਰਦੇ ਹੋਵੋਗੇ ਗੁਰਦੁਆਰੇ ਜਾਣ ਵਾਸਤੇ, ਆ ਜਾਂਦੀ ਸੀ?
ਹਾਂ, ਨਹੀਂ, ਪਹਿਲਾਂ ਥੋੜ੍ਹਾ ਜਿਹਾ ਘੱਟ ਸੁਣਦਾ ਸੀ, ਫਿਰ ਜਮਾਂ ਹੀ ਬੰਦ ਹੋ ਗਏ ਅਤੇ ਫਿਰ ਹੁਣ ਜਮਾਂ ਹੀ ਨਹੀਂ ਸੀ ਪਤਾ ਲੱਗਦਾ, ਬੈਠੇ ਰਹਿੰਦੇ ਸੀ ਕੋਲੇ।
ਹੁਣ ਤਾਂ ਪਤਾ ਹੀ ਨਹੀਂ ਕੀ ਲੱਗਦਾ ਵੀਰ।
ਅੱਛਾ,
ਹੁਣ ਕੋਲ ਬੈਠੇ ਦੀ ਗੱਲ ਸਮਝ ਲੈਂਦੇ ਨੇ।
ਸਮਝ ਲੈਂਦੇ ਨੇ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਕੰਨਾਂ ਵਾਲੀ। ਅਸੀਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਡਾਕਟਰ ਸਾਹਿਬ ਦਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਫਾਇਦਾ ਕਿੰਨਾ ਕੁ ਹੋਇਆ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਸ ਤਰੀਕੇ ਦੀ ਦਿੱਕਤ ਪਰੇਸ਼ਾਨੀ। ਹੁਣ ਦੇਖੋ ਤੁਸੀਂ, ਮਾਤਾ ਜੀ ਦੀ ਉਮਰ 80 ਸਾਲ ਹੈ, 80 ਸਾਲ ਦੇ ਵਿੱਚ ਉਹਨਾਂ ਨੂੰ ਇੰਨਾ ਜ਼ਿਆਦਾ ਫਰਕ ਪਿਆ ਕਿ ਉਹਨਾਂ ਨੇ ਮਸ਼ੀਨ ਉਤਾਰ ਕੇ ਰੱਖ ਦਿੱਤੀ। ਔਰ ਇੱਕ ਹੋਰ ਭੈਣ ਹੈਗੀ ਹੈ ਸਾਡੀ, ਉਹ ਵੀ ਤੁਹਾਡੀ ਗੱਲਬਾਤ ਕਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਜਸ਼ਨਪ੍ਰੀਤ ਸਿੰਘ ਜੀ।
ਅੱਛਾ, ਬੜੇ ਖੁਸ਼ ਹੋ, ਹਸਪਤਾਲ ਆ ਕੇ ਖੁਸ਼ ਹੋਏ ਬੈਠੇ ਹੋ ਹੈਂ?
ਹਾਂਜੀ,
ਅੱਛਾ, ਕੀ ਕਰਨ ਆਏ ਹੋ ਇੱਥੇ?
ਅਸੀਂ ਹਾਈਟ ਵਧਣ ਦੀ ਦਵਾਈ ਲੈਣ ਆਏ ਸੀ।
ਕਿੰਨੀ ਹਾਈਟ ਹੈ ਤੁਹਾਡੀ? ਤੁਹਾਡੀ ਹਾਈਟ?
ਜੀ, ਸਾਡੇ ਰਿਸ਼ਤੇਦਾਰ ਨੇ, ਰਿਲੇਟਿਵ ਨੇ, ਅਤੇ ਉਹ ਆ ਨਹੀਂ ਸਕੇ, ਅਸੀਂ ਇਸ ਲਈ ਦਵਾਈ ਲੈਣ ਆਏ ਸੀ।
ਅੱਛਾ, ਮੈਨੂੰ ਲੱਗਾ ਤੁਹਾਡੀ ਤਾਂ ਹਾਈਟ, ਤੁਹਾਡੀ ਹਾਈਟ ਕਿੰਨੀ ਹੈ?
ਮੇਰੀ 5'5" ਹੈਗੀ ਜੀ।
ਅੱਛਾ, 5'5" ਮੈਨੂੰ ਲੱਗਦਾ ਇਨਫ ਹੈ, ਹਨਾ?
ਹਾਂਜੀ।
ਤੇ ਉਹਨਾਂ ਦੀ ਹਾਈਟ ਕਿੰਨੀ ਹੈ?
ਉਹਨਾਂ ਦੀ ਹਾਈਟ ਥੋੜ੍ਹੀ ਘੱਟ ਹੈ ਜੀ, ਹਾਈਟ ਪੱਕਾ ਨਹੀਂ ਪਤਾ ਹੈਗਾ ਉਹਨਾਂ ਦਾ। ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਵੀ ਉਹਨਾਂ ਨੂੰ ਇੱਥੇ ਲਿਆਉਣ ਦੀ ਲੋੜ ਹੈਗੀ ਆ।
ਅੱਛਾ ਅੱਛਾ ਅੱਛਾ, ਹਾਂਜੀ।
ਅਮੈਰੀਕਾ 'ਚ ਨੇ ਜੀ ਉਹ, ਅਮੈਰੀਕਾ 'ਚ ਨੇ ਜੀ ਉਹ।
ਅੱਛਾ, ਅਮਰੀਕਾ 'ਚ ਤਾਂ ਬਹੁਤ ਵੱਡੇ ਵੱਡੇ ਡਾਕਟਰ ਹੈਗੇ ਨੇ ਜੀ ਮਾਤਾ ਜੀ ਨਾਲ।
ਉਹਨਾਂ ਨੇ ਐਡ ਦੇਖੀ ਸੀਗੀ, ਉਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਦਵਾਈ ਲਿਆ ਕੇ ਦਿਵੋ ਉੱਥੋਂ।
ਅੱਛਾ, ਹਾਈਟ ਵਧਣ ਵਾਲੇ।
ਹਾਂਜੀ।
ਅੱਛਾ ਅੱਛਾ, ਚਲੋ ਠੀਕ ਹੈ। ਦੇਖੋ ਲੋਕ ਆਪੋ ਆਪਣੇ ਦਿੱਕਤਾਂ ਪਰੇਸ਼ਾਨੀਆਂ ਇੱਥੇ ਲੈ ਕੇ ਆਏ ਨੇ। ਇੱਕ ਹੋਰ ਭਾਈ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ। ਧਰਮਿੰਦਰ ਸਿੰਘ ਹੈ ਜੀ।
ਅੱਛਾ ਧਰਮਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਰਾਜਪੁਰੇ ਦੇ ਨੇੜਿਓਂ ਆਏ ਹਾਂ ਜੀ।
ਅੱਛਾ, ਰਾਜਪੁਰ ਦੇ ਨੇੜੇ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਡੀ 10 ਸਾਲ ਹੋ ਗਏ ਸੀ ਵਿਆਹ ਨੂੰ, ਕੋਈ ਬੇਬੀ ਨਹੀਂ ਸੀ, ਉਸ ਕਰਕੇ ਅਸੀਂ ਇਲਾਜ ਕਰਾਉਣ ਵਾਸਤੇ ਆਏ ਹਾਂ।
ਅੱਛਾ ਅੱਛਾ ਅੱਛਾ, ਇਲਾਜ ਕਰਾਉਣ ਵਾਸਤੇ ਆਏ ਹੋ। ਕਿੰਨੀ ਵਾਰ ਆਏ ਹੋ ਤੁਸੀਂ ਅੱਜ?
ਅੱਜ ਚੌਥੀ ਵਾਰ ਆਏ ਹਾਂ ਆਪਾਂ।
ਕੁਝ ਫਰਕ ਲੱਗਿਆ?
ਕੁਝ ਇੰਪਰੂਵਮੈਂਟ ਹੋਈ ਹੈ ਜੋ ਰਿਪੋਰਟਸ ਆਈ ਹੈ, ਤਾਂ ਉਸ ਤੋਂ ਬਾਅਦ ਦੇਖਦੇ ਹਾਂ।
ਅੱਛਾ, ਤੇ
ਡਾਕਟਰ ਸਾਹਿਬ ਨੇ ਕਿਹਾ ਵੀ 6 ਕੁ ਮਹੀਨੇ ਤੁਸੀਂ ਚਲਾਓ, ਉਸ ਤੋਂ ਬਾਅਦ ਦੇਖਦੇ ਹਾਂ।
ਅੱਛਾ, ਤੇ ਲੱਗਦਾ ਹੈ ਕਿ ਝੋਲੀ ਪਏਗੀ, ਭਰੇਗੀ ਝੋਲੀ ਡਾਕਟਰ ਸਾਹਿਬ ਦੇ ਜ਼ਰੀਏ।
ਲੱਗਦਾ ਤਾਂ ਹੈ, ਲੱਗਦਾ ਤਾਂ ਹੈ, ਜੋ ਇੰਪਰੂਵਮੈਂਟ ਹੋਈ ਹੈ ਉਸ ਤੋਂ ਲੱਗਦਾ ਤਾਂ ਹੈ।
ਤੇ ਤੁਸੀਂ ਨਾਲ ਆਏ ਹੋ ਕਿਸੇ ਦੇ?
ਹਾਂਜੀ, ਵਾਈਫ ਹੈ ਮੇਰੇ।
ਕੌਣ ਨੇ ਨਾਲ ਤੁਹਾਡੇ? ਅੱਛਾ, ਤੁਹਾਡੇ ਵਾਈਫ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਕਿਹਾ ਡਾਕਟਰ ਸਾਹਿਬ ਨੇ ਜੀ ਫਿਰ?
ਨਹੀਂ ਦੇਖੋ ਜੀ, ਪਹਿਲਾਂ ਮੇਰੀ ਰਸੋਲੀ ਵੀ ਸੀਗੀ, ਪਹਿਲਾਂ ਉਹਦਾ ਟ੍ਰੀਟਮੈਂਟ ਕੀਤਾ, ਪਾਣੀ ਵਾਲੀ ਰਸੋਲੀ ਸੀ, ਉਹ ਹੁਣ ਠੀਕ ਹੈ।
ਅੱਛਾ, ਪਹਿਲਾਂ ਅੱਛਾ ਤੁਸੀਂ ਰਸੌਲੀ ਸੀ ਜਦੋਂ ਤੁਸੀਂ ਇੱਥੇ ਆਏ ਹੋ?
ਹਾਂਜੀ ਹਾਂ, ਪ੍ਰੋਬਲਮ ਸੀਗੀ, ਕੁਛ ਐਡ ਚੋਂ ਦੇਖਿਆ ਸੀਗਾ ਮਤਲਬ।
ਪਰ ਡਾਕਟਰ ਤਾਂ ਕਹਿ ਦਿੰਦੇ ਨੇ ਜੀ ਰਸੌਲੀਆਂ ਕੱਢਣ ਵਾਸਤੇ ਤੁਸੀਂ ਯੂਟਰਸ ਹੀ ਰਿਮੂਵ ਕਰਵਾ ਦਿਓ, ਆਪਰੇਸ਼ਨ ਕਰਵਾ ਲਓ।
ਨਹੀਂ, ਇਹੋ ਜਿਹੀ ਕੋਈ ਵੱਡੀ ਪ੍ਰੋਬਲਮ ਨਹੀਂ ਸੀ, ਇਹਨਾਂ ਨੇ ਦੱਸਿਆ ਸੀ ਵੀ ਇੱਥੇ ਹੋ ਜਾਣਾ ਆਪਣਾ।
ਨਹੀਂ, ਐਸੀ ਕੋਈ ਗੱਲ ਨਹੀਂ ਕਹੀ ਹੈਗੀ ਪਾਣੀ ਵਾਲੀ ਸੀਗੀ, ਉਹ ਠੀਕ ਹੈ ਮਤਲਬ ਹੁਣ ਉਹਨਾਂ ਨੇ ਤੋਂ ਟੈਸਟ ਮੇਰੇ 32 24 ਹੋਏ ਹੈਗੇ। ਮੇਰਾ ਕਹਿੰਦੇ ਸੀ ਟਿਊਬ ਬਲੋਕ ਸੀ, ਉਹਦਾ ਆਪਰੇਸ਼ਨ ਹੋਇਆ ਹੈ। ਹੋਰ ਕਾਫੀ ਮਤਲਬ ਅਸੀਂ ਡਾਕਟਰ ਪ੍ਰਾਈਵੇਟ ਵੀ ਦਿਖਾਏ ਹੈ, IVF ਕਹਿਤਾ ਸੀਗਾ ਵੀ ਇੰਨਾ, ਫਿਰ ਇਹਨਾਂ ਨੇ ਕਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਛਾ, ਤੁਹਾਨੂੰ IVF ਕਹਿਤਾ ਸੀ, ਰਿਕਮੈਂਡ ਕਰਤਾ ਸੀ ਵੀ IVF ਤੇ।
ਹਾਂਜੀ ਹਾਂ, ਦੋ ਤਿੰਨ ਡਾਕਟਰਾਂ ਨਾਲ ਸਲਾਹ ਕੀਤੀ ਸੀ ਅਸੀਂ, ਸਾਨੂੰ ਕਹਿਤਾ, ਪਰ ਆਹ ਡਾਕਟਰ ਜਦੋਂ ਇਹਨਾਂ ਨੇ ਰਿਪੋਰਟ ਨਹੀਂ ਦੇਖੀ, ਸਿਰਫ ਇੱਕ ਅਲਟਰਾਸਾਊਂਡ ਕਰਵਾਇਆ ਸੀਗਾ ਅਸੀਂ 3-4 ਦਿਨ ਪਹਿਲਾਂ ਜਦੋਂ ਇੱਥੇ ਆਏ ਸੀਗੇ। ਉਹਦੇ ਕਹਿੰਦਾ ਤੁਹਾਡਾ ਸਾਰਾ ਕੁਝ ਠੀਕ ਹੈ, ਵੀ ਹਸਬੰਡ ਦੇ ਚਲੋ ਟੈਸਟ ਲਿਆ, ਜੋ ਵੀ ਹੈਗਾ ਇਹਨਾਂ ਨੇ ਦੇਖਿਆ, ਕਹਿੰਦੇ ਤੇਰਾ ਸਾਰਾ ਕੁਝ ਠੀਕ ਹੈ। ਮੈਂ ਕਿਹਾ ਮੈਨੂੰ ਕਹਿੰਦੇ ਵੀ ਤੇਰੇ ਬੱਚੇ ਦਾ ਨਹੀਂ ਕਮਜ਼ੋਰ ਹੈ, ਵੀਕਨੈਸ ਹੈ, ਤੈਨੂੰ ਇਦਾਂ ਵੀ ਇੰਨਾ ਪੈਸਾ ਖਰਚ ਹੋਗਾ ਵੀ ਸਾਡੇ।
ਕਿੰਨਾ ਪਾਪਾ ਜੀ ਪੈਸਾ ਕਿੰਨਾ ਕੁ ਲਾਤਾ?
ਪੈਸਾ ਤਾਂ ਕਾਫੀ ਲੱਗ ਗਿਆ ਜੀ, ਕੋਈ ਗਿਣਤੀ ਨਹੀਂ ਹੈ।
10 ਸਾਲਾਂ 'ਚ ਤਾਂ ਕਾਫੀ ਪੈਸਾ ਲੱਗ ਗਿਆ ਜੀ, ਪ੍ਰਾਈਵੇਟ, ਦੇਸੀ ਵਿੱਚ ਅੰਗਰੇਜ਼ੀ ਦਵਾਈਆਂ ਖਾਂਦੇ ਰਹੇ ਆ, ਮਤਲਬ 10 ਸਾਲ ਤੋਂ ਹੋ ਗਏ ਖਾਏ ਰਹੇ ਆ ਦਵਾਈਆਂ ਕਦੋਂ ਕਿਤੇ।
ਚਲੋ, ਜਿਸ ਦਿਨ ਤੁਹਾਡੇ ਘਰੇ ਖੁਸ਼ੀਆਂ ਆਈਆਂ ਤੇ ਅਸੀਂ ਜ਼ਰੂਰ ਤੁਹਾਡੇ ਘਰੇ ਅਸੀਂ ਪਹੁੰਚਾਂਗੇ, ਮੂੰਹ ਵੀ ਮਿੱਠਾ ਕਰਾਂਗੇ ਔਰ ਤੁਹਾਡਾ ਐਕਸਪੀਰੀਅੰਸ ਵੀ ਸ਼ੇਅਰ ਕਰਾਂਗੇ।
ਜ਼ਰੂਰ ਜ਼ਰੂਰ ਜ਼ਰੂਰ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ haqeeqat TV Punjabi ਤੇ, ਲੋਕ ਆਪੋ ਆਪਣਾ ਜਿਹੜਾ ਐਕਸਪੀਰੀਅੰਸ ਹੈਗਾ ਉਹ ਸ਼ੇਅਰ ਕਰ ਰਹੇ ਨੇ। ਇੱਕ ਹੋਰ ਬਾਈ ਜੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਦੀਪ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਮਰਾਲੇ ਤੋਂ।
ਸਮਰਾਲੇ ਤੋਂ ਆਏ ਹੋ, ਕੀ ਕਰਨ ਆਏ ਹੋ ਇੱਥੇ?
ਦਵਾਈ ਲੈਣ ਆਏ ਪੇਟ ਦੀ।
ਪੇਟ ਦੀ ਕੀ ਪ੍ਰੋਬਲਮ ਹੈ?
ਉਹ ਦਰਦ ਜਿਹਾ ਹੋਈ ਜਾਂਦਾ ਜੀ।
ਦਰਦ ਹੋਈ ਜਾਂਦਾ, ਇਸੇ ਕਰਕੇ ਮੈਨੂੰ ਲੱਗਦਾ ਵੀ ਸਿਹਤ ਵੀ ਡਾਊਨ ਹੈ ਤੁਹਾਡੀ।
ਹਾਂਜੀ, ਅੰਤੜੀਆਂ 'ਚ ਦਰਦ ਹੋਈ ਜਾਂਦਾ।
ਹਰ ਵੇਲੇ ਹੀ?
ਹਾਂਜੀ, ਹਰ ਟਾਈਮ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ, ਤੁਹਾਡੀ ਵੀਡੀਓ ਦੇਖ ਕੇ ਆਏ ਸੀਗੇ ਜੀ।
ਅੱਛਾ, ਚਲੋ ਇੱਥੇ ਆ ਕੇ ਤਾਂ ਕਹਿੰਦੇ ਗੱਲਾਂ ਗੋਲ ਮਟੋਲ ਹੋ ਜਾਂਦੀਆਂ ਨੇ, ਮੈਨੂੰ ਬਹੁਤ ਲੋਕਾਂ ਦੇ ਫੋਨ ਆਏ ਨੇ।
ਅੱਛਾ ਜੀ, ਕੋਈ ਨਹੀਂ, ਦੇਖਦੇ ਹਾਂ ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਸਾਡੀ ਗੁੜੀਆ ਹੈਗੀ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਬੜੀ ਖੁਸ਼ ਹੈ ਇੱਥੇ ਆ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਗੁੜੀਆ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸ਼ਨਦੀਪ ਕੌਰ।
ਅੱਛਾ, ਇੱਥੇ ਕਿਵੇਂ?
ਮੈਂ ਆਪਣੀ ਵਿਟਾਮਿਨ ਦੀ ਲੈਣ ਆਈ ਹਾਂ।
ਅੱਛਾ, ਹਾਈਟ ਵਧਾਉਣੀ ਹੈ?
ਹਾਂਜੀ, ਉਹ ਵੀ ਵਧਾਉਣੀ ਹੈ।
ਲੈ ਹਾਈਟ ਜਦ ਤੱਕ ਤੁਸੀਂ ਫਾਸਟ ਫੂਡ ਖਾ ਰਹੀ ਜਾਂਦੇ ਹੋ, ਕੁਲਚੇ ਬਰਗਰ, ਉਹਦੇ ਨਾਲ ਕਿੱਥੇ ਹਾਈਟਾਂ ਵੱਧਦੀਆਂ ਨੇ? ਮਾਂ-ਬਾਪ ਨੇ ਤਾਂ ਰੋਕਿਆ ਉਹਨੂੰ, ਬਾਈ ਜੀ ਨੇ ਤਾਂ ਰੋਕਿਆ ਹੋਣਾ ਤੁਹਾਨੂੰ, ਇਹ ਤਾਂ ਬੰਦ ਕਰਨੀ ਪੈਣੀ ਹੈ ਜੇ ਹਾਈਟ ਵਧਾਉਣੀ ਹੈ।
ਹੁਣ ਤਾਂ
ਹੈ ਜੀ, ਕੱਲ੍ਹ ਹੀ ਖਾ ਕੇ ਆਏ ਨਾ। ਦੇਖੋ ਸਾਡੇ ਬੱਚੇ ਹਟਦੇ ਨਹੀਂ ਨਾ ਜੀ, ਹਾਈਟਾਂ ਹੀ ਦੇਖੋ ਬਹੁਤ ਵੱਡਾ ਰੋਲ ਹੈਗਾ ਜਿਹੜਾ ਸਾਡੇ ਖਾਣ ਪੀਣ ਦਾ ਸਾਡੀ ਹਾਈਟ ਦੇ ਵਿੱਚ ਹੁੰਦਾ। ਡਾਕਟਰ ਸਾਹਿਬ ਨੇ ਮੈਨੂੰ ਕਿਉਂਕਿ ਦੱਸਿਆ ਹੋਇਆ, ਮੈਨੂੰ ਇਸ ਕਰਕੇ ਪਤਾ ਹੈ, ਉਹ ਫਾਸਟ ਫੂਡ ਤਾਂ ਪਹਿਲੇ ਝਟਕੇ ਛਡਾਉਂਦੇ ਨੇ, ਛੱਡ ਦਿਓਗੇ ਹਾਈਟ ਵਧਾਉਣ ਵਾਸਤੇ?
ਛੱਡ ਦੇ।
ਤੋ ਗੁੜੀਆ ਦੇ ਨਾਲ ਨਾਲ ਸਾਡੇ ਕੋਲ ਛੋਟਾ ਭਰਾ ਵੀ ਹੈ। ਕੀ ਨਾਂ ਹੈ ਤੁਹਾਡਾ?
ਮਨਵੀਰ ਸਿੰਘ।
ਤੁਹਾਡੀ ਵੀ ਹਾਈਟ ਘੱਟ ਹੈ?
ਹਾਂਜੀ।
ਖੜੇ ਹੋ ਕੇ ਦਿਖਾਓ ਜਰਾ ਕਿੰਨੀ ਹਾਈਟ ਹੈ, ਹੁਣ ਕਿੰਨੀ ਹੈ?
5.4 ਹੈ ਜੀ।
5 ਫੁੱਟ 4 ਇੰਚ।
ਹਾਂਜੀ।
ਤੇ ਹੋਰ ਕਿੰਨੀ ਕਰਨੀ ਹੈ? 7 ਨੂੰ ਲੱਗਣਾ?
6 ਦੇ ਨੇੜੇ ਕਰਨੀ ਆ ਜੀ।
ਲੱਗਦਾ ਕਿ ਹੋ ਜਾਊਗੀ 6 ਦੇ ਨੇੜੇ?
ਹਾਂਜੀ, ਕੋਸ਼ਿਸ਼ ਤਾਂ ਜਾਰੀ ਹੈ ਜੀ।
ਅੱਛਾ, ਕਿਸੇ ਨਾਲ ਪੁੱਛ ਕੇ ਆਏ ਹੋ ਪਹਿਲਾਂ ਜਾਂ ਕਿਸੇ ਦਾ ਵਧੀਆ ਕੱਦ ਦੇਖ ਕੇ ਆਏ ਹੋ?
ਨਹੀਂ, ਪੁੱਛ ਕੇ ਤਾਂ ਨਹੀਂ, ਪੇਰੈਂਟਸ ਨੂੰ ਪਤਾ ਸੀ ਜੀ, ਪੇਰੈਂਟਸ ਲੈ ਕੇ ਆਏ ਆ ਸਾਨੂੰ।
ਅੱਛਾ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਪਰ ਡਾਕਟਰ ਸਾਹਿਬ ਨੇ ਅੱਜ ਇੱਕ ਨੁਸਖਾ ਫਾਰਮੂਲਾ ਸਾਨੂੰ ਦੇਣਾ ਆ। ਹੁਣ ਅਸੀਂ ਉਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਨੁਸਖਾ ਫਾਰਮੂਲਾ ਅਸੀਂ ਸਮਝਾਂਗੇ ਕਿ ਕਿਹੜਾ ਦੇਣ ਵਾਲਾ, ਜਿਸ ਨਾਲ ਉਹਨਾਂ ਦਾ ਕਹਿਣਾ ਹੈ ਕਿ ਚਾਹੇ ਗੰਢਾਂ ਹੋਣ, ਪੁਰਾਣੀਆਂ ਹੋਣ, ਨਵੀਆਂ ਹੋਣ, ਯੂਟਰਸ ਦੇ ਵਿੱਚ ਹੋਣ, ਸਰੀਰ ਦੇ ਕਿਸੇ ਹਿੱਸੇ 'ਚ ਵੀ ਹੋਣ, ਅਗਰ ਕਿਸੇ ਦਾ ਮੂੰਹ ਵਾਰ-ਵਾਰ ਪੱਕ ਰਿਹਾ ਹੈ, ਲੀਵਰ ਦੇ ਵਿੱਚ ਪ੍ਰੋਬਲਮ ਹੈ, ਕੋਈ ਬਹੁਤ ਪੁਰਾਣੀ ਖਾਂਸੀ ਹੈਗੀ ਹੈ, ਉਹ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਉਹਨਾਂ ਦਾ ਨੁਸਖਾ ਫਾਰਮੂਲਾ ਜਿਹੜਾ ਉਹਨੂੰ ਪ੍ਰੋਬਲਮ ਨੂੰ ਕੰਟਰੋਲ ਕਰਨ 'ਚ ਸਹਾਇਤਾ ਕਰੇਗਾ, ਉਸ ਦਾ ਟਰੀਟਮੈਂਟ ਕਰੇਗਾ, ਉਸ ਦਾ ਇਲਾਜ ਕਰੇਗਾ। ਸੋ ਆਓ ਅਸੀਂ ਚੱਲਦੇ ਹਾਂ ਡਾਕਟਰ ਸਾਹਿਬ ਦੇ ਨਾਲ ਔਰ ਸਮਝਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਅੱਜ ਉਹਨਾਂ ਨੇ ਸਾਨੂੰ ਦੇਣਾ ਹੈ। ਸੋ ਡਾਕਟਰ ਸਾਹਿਬ ਸਾਨੂੰ ਆਪਣੇ ਕਲੀਨਿਕ ਦੇ ਵਿੱਚੋਂ, ਆਪਣੇ ਹਸਪਤਾਲ ਦੇ ਵਿੱਚੋਂ ਕੱਢ ਕੇ ਇਹਨਾਂ ਖੇਤਾਂ ਦੇ ਵਿੱਚ ਲੈ ਕੇ ਆਏ ਨੇ। ਇਹ ਖੇਤਾਂ ਦੇ ਵਿੱਚੋਂ ਅੱਜ ਨੁਸਖਾ ਫਾਰਮੂਲਾ ਦੇਣਾ ਹੈ।
ਅੱਜ ਮੈਂ ਜਾਣਕਾਰੀ ਅੱਜ ਫੁੱਲਾਂ ਤੇ ਆਪਾਂ ਜਾਣਕਾਰੀ।
ਤੁਸੀਂ ਫੁੱਲ ਦੱਸਣੇ ਨੇ। ਇਹ ਫੁੱਲ ਤਾਂ ਇੱਥੇ ਸਿਰਫ ਆਹ ਲੱਗੇ ਹੋਏ ਨੇ ਜੀ ਗੇਂਦੇ ਦੇ।
ਬਸ ਗੇਂਦੇ ਦਾ ਫੁੱਲ ਜੀ ਚਮਤਕਾਰੀ ਆ, ਸੰਜੀਵਨੀ ਆ ਇਹ।
ਅੱਛਾ ਅੱਛਾ
ਇਹ ਤਾਂ ਇੱਕ ਇਦਾਂ ਦੀ ਸੰਜੀਵਨੀ ਆ ਫਰੂਕੀ ਸਾਹਿਬ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ। ਜੇ ਇਹਦਾ ਅਸੀਂ ਰੈਗੂਲਰ ਇਸਤੇਮਾਲ ਕਰਨ ਲੱਗ ਜਾਈਏ ਨਾ, ਤੁਹਾਨੂੰ ਬਿਮਾਰੀ ਨੇੜੇ ਵੀ ਨਹੀਂ ਫੜਕਣ ਦਿੰਦਾ ਇਹ।
ਅੱਛਾ, ਕਿਆ ਬਾਤ ਹੈ। ਸਾਨੂੰ ਤਾਂ ਫੁੱਲਾਂ ਦੇ ਖੇਤਾਂ ਦੇ ਵਿੱਚ ਵੜਨ ਦੇ ਸਾਰ ਹੀ ਸਾਡੀ ਜਿਹੜਾ ਨਸ ਨਸ ਦੇ ਵਿੱਚ ਇਹਦੀ ਖੁਸ਼ਬੂ ਸਮਾ ਗਈ ਹੈ ਜੀ।
ਇਹ ਤਾਂ ਫਰੂਕੀ ਸਾਹਿਬ ਤੁਸੀਂ ਦੇਖੀ ਚੱਲੋ, ਖੁਸ਼ਬੂ ਵੀ ਤੇ ਬਿਮਾਰੀਆਂ ਨੂੰ ਜੜ੍ਹ ਚੋਂ ਐਦਾਂ ਅੰਦਰੋਂ ਕੱਢ ਕੇ ਸਿੱਟ ਦਿੰਦਾ ਇਹ, ਜਿੱਦਾਂ ਕਿ ਤੁਹਾਨੂੰ ਕਦੇ ਕੋਈ ਬਿਮਾਰੀ ਜ਼ਿੰਦਗੀ 'ਚ ਹੋਈ ਹੋਈ ਨਹੀਂ। ਹਾਂਜੀ
ਅੱਛਾ, ਸੋ ਤੁਸੀਂ ਦੇਖੋ ਡਾਕਟਰ ਸਾਹਿਬ ਸਾਨੂੰ ਇਹਨਾਂ ਖੇਤਾਂ ਦੇ ਵਿੱਚ ਲੈ ਕੇ ਆਏ ਨੇ ਜਿੱਥੇ ਗੇਂਦਾ ਹੀ ਗੇਂਦਾ ਖੜਾ ਹੈ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜਾ ਗੇਂਦੇ ਦਾ ਫੁੱਲ ਹੈਗਾ ਇਹਨੂੰ ਮਾਮੂਲੀ ਨਾ ਸਮਝਿਆ ਜਾਵੇ। ਜਿਹੜਾ ਇਹ ਗੇਂਦੇ ਦਾ ਫੁੱਲ ਹੈ ਮੇਰੇ ਹੱਥ ਦੇ ਵਿੱਚ, ਇਸ ਨੂੰ ਮਾਮੂਲੀ ਨਾ ਸਮਝਿਆ ਜਾਵੇ। ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਇਹ ਗੇਂਦੇ ਦਾ ਫੁੱਲ ਦੂਰ ਕਰ ਸਕਦਾ ਜੀ।
ਫਰੂਕੀ ਸਾਹਿਬ, ਅਨੇਕਾਂ ਬਿਮਾਰੀਆਂ, ਇੱਕ ਬਿਮਾਰੀ ਨਹੀਂ, ਜਿੱਦਾਂ ਕਿ ਕੰਨਾਂ ਦੇ ਦਰਦ ਨੂੰ, ਕੰਨਾਂ ਦੇ ਵਿੱਚ ਇਨਫੈਕਸ਼ਨ ਨੂੰ, ਮਸੂੜਿਆਂ ਦੇ ਮੂੰਹ ਦੇ ਛਾਲੇ, ਲਕੋਰੀਆ, ਗੱਠਾਂ ਨੂੰ।
ਜਿਵੇਂ ਕਿ ਗੱਠਾਂ ਦੇ ਵਿੱਚ ਕਿਵੇਂ ਕੰਮ ਕਰਦਾ ਜੀ?
ਗੱਠਾਂ 'ਚ ਮੈਂ ਸਾਰਾ ਸਮਝਾਉਂਗਾ ਫਰੂਕੀ ਸਾਹਿਬ। ਗੱਠਾਂ ਦਾ, ਲਕੋਰੀਏ ਦੇ ਵਿੱਚ, ਮੈਂਸਸ ਪ੍ਰੋਬਲਮ ਵਿੱਚ, ਨਾਮਰਦੀ ਵਿੱਚ, ਜਾਣੀ ਅਲੱਗ-ਅਲੱਗ ਇਹਦੇ ਅਲੱਗ-ਅਲੱਗ ਤਰ੍ਹਾਂ ਦੇ ਨਾਲ ਇਸਤੇਮਾਲ ਕਰਨ ਨਾਲ ਅਨੇਕਾਂ ਬਿਮਾਰੀਆਂ ਦੂਰ ਕਰਦਾ।
ਪਰ ਕਹਿੰਦੇ ਨੇ ਵੀ ਗੇਂਦਾ ਠੰਡਾ ਹੁੰਦਾ ਜੀ, ਇਹ ਤਾਂ ਨਹੀਂ ਮਾਮਲਾ ਗੜਬੜ ਕਰ ਦੇਵੇ?
ਫਰੂਕੀ ਸਾਹਿਬ, ਜਿੰਨੀ ਇਹਦੀ ਤਸੀਰ ਠੰਡੀ ਹੈ ਨਾ, ਇੱਕ ਦੇਖੋ ਨੁਸਖਾ, ਮੈਂ ਨੁਸਖਾ ਦੱਸਦਾ, ਜਿਹੜਾ ਅਣਜਾਣ ਬੰਦਾ ਉਹਨੂੰ ਬਣਾਉਣ ਦਾ ਤਰੀਕਾ ਨਹੀਂ। ਅੱਜ ਮੈਂ ਜਿਹੜਾ ਕਾਮ ਵਾਸ਼ਨਾ ਵਾਲਾ, ਅੱਜ ਮੈਂ ਜਿਹੜਾ ਇੱਥੇ ਨੁਸਖਾ ਦੇਣਾ ਅੱਜ, ਉਹ ਇੱਕੋ ਹੀ ਨੁਸਖਾ ਦੋ ਕੰਮ ਕਰਦਾ।
ਅੱਛਾ,
ਜੇ ਕਾਮ ਵਾਸ਼ਨਾ ਜ਼ਿਆਦਾ ਉਹਨੂੰ ਘਟਾ ਦਿੰਦਾ, ਜੇ ਕਾਮ ਵਾਸ਼ਨਾ ਘੱਟ ਆ ਉਹਨੂੰ ਵਧਾ ਦਿੰਦਾ।
ਜੀ।
ਇੱਕੋ ਹੀ ਨੁਸਖੇ ਨੇ ਦੋ ਕੰਮ ਕਰਨੇ ਨੇ, ਲੈਣ ਦਾ ਤਰੀਕਾ ਅਲੱਗ। ਹੁਣ ਮੇਰੇ ਕੋਲ ਕਈ ਵਾਰ
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਨੁਸਖੇ ਫਾਰਮੂਲੇ ਨੂੰ ਇੱਕ ਤਰੀਕੇ ਨਾਲ ਅਸੀਂ ਕਈ ਤਰ੍ਹਾਂ ਵਰਤ ਸਕਦੇ ਹਾਂ। ਫੁੱਲ ਉਹੀ ਨੇ, ਵਰਤਣ ਦਾ ਤਰੀਕਾ ਬਦਲ ਗਿਆ ਤਾਂ ਇਲਾਜ ਬਦਲ ਗਿਆ, ਬਿਮਾਰੀ ਬਦਲ ਗਈ ਔਰ ਇਹਦਾ ਅਸਰ ਬਦਲ ਗਿਆ।
ਹਾਂਜੀ, ਇਹਨਾਂ ਦੀ ਤਸਵੀਰ ਚੇਂਜ ਹੋ ਜਾਂਦੀ ਹੈ ਨਾ ਫਰੂਕੀ ਸਾਹਿਬ। ਜਦੋਂ ਅਸੀਂ ਹੁਣ ਦੇਖੋ, ਮੈਂ ਤੁਹਾਨੂੰ ਦੱਸਦਾ, ਕਈ ਵਾਰ ਆਪਾਂ ਨੁਸਖਾ ਦੱਸ ਦਿੰਦੇ ਹਾਂ, ਅਗਲਾ ਕਹਿੰਦਾ, ਮੈਂ ਕਈਆਂ ਦੀ ਸੁਣਦਾ ਹੁੰਦਾ ਜੀ, ਮੈਨੂੰ ਫਲਾਣੇ vaid ਨੇ ਨੁਸਖਾ ਦਿੱਤਾ ਸੀ, ਮੈਂ ਵੀਡੀਓ 'ਚ ਦੇਖ ਕੇ ਮੈਂ ਨੁਸਖਾ ਜੀ ਬਣਾ ਲਿਆ, ਪਰ ਮੈਨੂੰ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰ ਗਿਆ। ਉਹ ਕੀ ਅਸੀਂ ਅਣਜਾਣ ਆ, ਅਣਜਾਣ ਪੁਣੇ ਦੇ ਵਿੱਚ ਅਸੀਂ ਉਹ ਚੀਜ਼ਾਂ ਨੂੰ ਅਸੀਂ ਜਦੋਂ ਸਹੀ ਤਰੀਕੇ ਨਾਲ ਦੱਸਿਆ ਨੁਸਖਾ ਜਿਵੇਂ vaid ਨੇ ਦੱਸਿਆ, ਅਸੀਂ ਉਹਨੂੰ ਇਸਤੇਮਾਲ ਨਹੀਂ ਕਰਦੇ, ਉਹ ਸਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਕਰ ਸਕਦਾ।
ਨੁਕਸਾਨ ਕਰ ਸਕਦਾ।
ਹਾਂਜੀ
ਸੋ ਸਾਡੇ ਨਾਲ ਡਾਕਟਰ ਸਾਹਿਬਾ ਵੀ ਨੇ। ਡਾਕਟਰ ਸਾਹਿਬਾ, ਔਰਤਾਂ ਲਈ ਗੇਂਦੇ ਦਾ ਫੁੱਲ ਤੇ ਇਹ ਹੈ ਕਿ ਇੱਕ ਸਜਾਵਟ ਦਾ ਜ਼ਰੀਆ ਹੈ। ਅਸੀਂ ਮੰਦਿਰ ਦੇ ਵਿੱਚ ਲੈ ਕੇ ਜਾਂਦੇ ਹਾਂ ਕਿਸੇ ਨੂੰ, ਚੋਣ ਰੈਲੀਆਂ ਚੱਲ ਰਹੀਆਂ ਨੇ, ਹੁਣ ਆਉਣ ਵਾਲੇ ਟਾਈਮ 'ਚ ਨੇਤਾਵਾਂ ਦੇ ਗਲਾਂ 'ਚ ਦੇਖਣਗੇ। ਔਰਤਾਂ ਲਈ ਇਹਦਾ ਕੀ ਬੈਨੀਫਿਟ ਹੈ ਜੀ ਇਹਨਾਂ ਫੁੱਲਾਂ ਦਾ?
ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਇਹਦੇ 'ਚ vitamin A, vitamin B, minerals, anti fungal, anti bacterial ਹੁੰਦਾ ਇਹਦੇ ਵਿੱਚ। ਇਹਨੂੰ ਤੁਸੀਂ ਜੇ ਫੁੱਲ ਨੂੰ ਇੱਦਾਂ ਪੱਟ ਕੇ ਇਹਦਾ ਰਸ ਕੱਢ ਕੇ ਫੇਸ 'ਤੇ ਲਗਾਓਗੇ, ਫੇਸ ਦੇ ਉੱਤੋਂ ਤੁਹਾਨੂੰ ਛਾਈਆਂ, ਦਾਗ ਧੱਬੇ ਸਾਰੇ ਸਾਫ਼ ਹੋ ਜੂਗਾ, ਐਨ ਫੇਸ ਕਲੀਅਰ ਹੁੰਦਾ ਇਹਦੇ ਨਾਲ।
ਅੱਛਾ, ਮਤਲਬ ਸਿਰਫ ਇਹ ਦੇਖੋ, ਡਾਕਟਰ ਸਾਹਿਬਾ ਦਾ ਕਹਿਣਾ ਹੈ ਕਿ ਜਿਹੜੇ ਇਹ ਫੁੱਲ ਹੈਗੇ ਨੇ, ਇਹਨਾਂ ਫੁੱਲਾਂ ਦਾ ਅਸੀਂ ਇਹ ਦੇਖੋ ਯੈਲੋ ਯੈਲੋ ਰਸ ਜਿਹਾ ਨਿਕਲਿਆ ਹੈ, ਯੈਲੋ ਯੈਲੋ ਜਿਹਾ ਨਿਕਲਿਆ ਹੈ ਜੀ।
ਹਾਂਜੀ ਹਾਂਜੀ, ਇਹਦੇ ਨਾਲ ਸਕਿਨ ਬੜੀ ਸ਼ਾਈਨਿੰਗ ਕਰਦੇ।
ਬਸ ਇਹਨੂੰ ਐ ਲਗਾ ਲਈਏ ਜੀ।
ਰਸ ਕੱਢ ਕੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਇਹਦਾ।
ਅੱਛਾ ਅੱਛਾ ਅੱਛਾ, ਤੇ ਗੱਲ ਬਣ ਜੇਗੀ।
ਹਾਂਜੀ, ਬਹੁਤ ਵਧੀਆ ਜੀ।
ਤੇ ਫਿਰ ਜਿਨ੍ਹਾਂ ਦੇ ਰੰਗ ਥੋੜੇ ਜਿਹੇ ਸਾਵਲੇ ਨੇ, ਉਹਨਾਂ ਦਾ ਕੀ ਬਣਿਆ ਜੀ? ਉਹਨਾਂ ਨਾਲ ਵੀ ਕੁਝ ਕਰ ਸਕਦਾ ਹੈ?
ਰੰਗ ਕਲੀਅਰ ਕਰ ਸਕਦਾ।
ਅੱਛਾ,
ਸਾਵਲਾ ਰੰਗ ਤਾਂ ਜਿਹੜਾ ਰੰਗ ਹੈ ਉਹ ਤਾਂ ਰਹਿਣਾ ਹੀ ਰਹਿਣਾ, ਬਾਕੀ ਫੇਸ ਨੂੰ ਕਲੀਅਰ ਗਲੋ ਕਰ ਸਕਦਾ ਹੈ।
ਠੀਕ ਹੈ, ਠੀਕ ਹੈ। ਮਤਲਬ ਚਾਹੇ ਰੰਗ ਸਾਵਲਾ ਹੀ ਕਿਉਂ ਨਾ ਹੋਵੇ, ਗਲੋ ਆ ਜਾਏਗਾ।
ਹਾਂਜੀ, ਗਲੋ ਆ ਜਾਊਗਾ ਫੇਸ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਕਿ ਬਹੁਤ ਸਾਰੇ ਤਰੀਕੇ ਹੈਗੇ ਨੇ ਇਹਨੂੰ ਵਰਤਣ ਦੇ, ਤੇ ਫਿਰ ਤੁਸੀਂ ਗੰਢਾਂ ਬਾਬਤ ਕਹਿ ਰਹੇ ਸੀ ਕਿ ਗੰਢਾਂ ਦੇ ਮਾਮਲੇ ਦੇ ਵਿੱਚ ਗੇਂਦੇ ਦਾ ਫੁੱਲ ਦਾ ਕੋਈ ਮੁਕਾਬਲਾ ਨਹੀਂ।
ਦੇਖੋ ਫਰੂਕੀ ਸਾਹਿਬ, ਜਿਹੜੀ ਹੈ ਨਾ ਸਰੀਰ ਤੇ ਕਿਤੇ ਵੀ ਗੰਢਾਂ ਹੋਣ, ਜਿਵੇਂ ਬ੍ਰੈਸਟ ਦੇ ਉੱਤੇ ਗੰਢ ਹੋ ਜਾਂਦੀ ਆ ਕਿਸੇ ਲੇਡੀਜ਼ ਦੇ, ਉਹਦੇ 'ਚ ਬੜੀਆਂ ਪਰੇਸ਼ਾਨ ਹੁੰਦੀਆਂ ਨੇ, ਉਹ ਕੈਂਸਰ ਦਾ ਵੀ ਰੂਪ ਧਾਰਨ ਕਰ ਲੈਂਦੀ ਨੇ। ਆਪਾਂ ਕਈ ਵਾਰ ਸੁਣਿਆ ਹਨਾ, ਬ੍ਰੈਸਟ ਕੈਂਸਰ ਕਾਫੀ ਹੋ ਜਾਂਦਾ। ਇਹਦੇ ਵਿੱਚ ਕੀ ਆ ਫਰੂਕੀ ਸਾਹਿਬ, ਇਹਦੇ ਪੱਤਿਆਂ ਨੂੰ, ਇਹਦੇ ਪੱਤੇ ਨੇ, ਇਹਨਾਂ ਨੂੰ ਪੱਤਿਆਂ ਨੂੰ ਕੁੱਟ ਕੇ ਇਹਨਾਂ ਦੀ ਚਟਣੀ ਬਣਾ ਕੇ ਜੇ ਤੁਸੀਂ ਗੱਠ ਦੇ ਉੱਪਰ ਬੰਨ੍ਹਦੇ ਹੋ, ਜਿੱਥੇ ਗੰਢਾਂ ਨੇ ਉਹਦੇ ਉੱਪਰ ਬੰਨ੍ਹਦੇ ਹੋ, ਤਾਂ ਗੰਢ ਤੁਹਾਡੀ ਬਹੁਤ ਛੇਤੀ ਖੁਰਨੀ ਸ਼ੁਰੂ ਹੋ ਜਾਂਦੀ ਆ, ਬਹੁਤ ਛੇਤੀ ਮੈਲਟ ਹੋ ਜਾਂਦੀ ਆ।
ਜੀ।
ਉਹ ਇੰਨੀ ਛੇਤੀ ਕਰ ਦਿੰਦਾ, ਇੰਨਾ ਤਾਂ ਤੁਸੀਂ ਕਦੇ ਮੈਡੀਸਨ ਲੈ ਕੇ ਵੀ ਨਹੀਂ ਦੇਖੇ ਹੋਣੇ ਇਹਦੇ ਰਿਜ਼ਲਟ ਜਿੰਨੀ ਛੇਤੀ ਇਹ ਕਰ ਦੂਗਾ।
ਅੱਛਾ ਜੀ ਜੀ ਜੀ। ਤੇ ਫਿਰ ਤੁਸੀਂ ਕਹਿ ਰਹੇ ਸੀ ਕਿ ਜਿਹੜੇ ਮਨੁੱਖੀ ਜਿਹੜੇ ਆਮ ਕਰਕੇ ਮਰਦਾਂ ਦੇ ਖਾਸ ਕਰਕੇ ਜਿਹੜੇ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ 'ਚ ਬੜਾ ਸਹਾਈ ਹੈ ਜੀ।
ਹਾਂਜੀ ਫਰੂਕੀ ਸਾਹਿਬ, ਇਹਦੇ ਵਿੱਚ ਨਾ ਆਹ ਆਪਾਂ ਫੁੱਲ ਤੋੜ ਲਿਆ, ਇਹਦੇ ਵਿੱਚੋਂ ਇਹਨੂੰ ਆਪਾਂ ਆਹ ਦੇਖੋ, ਆਹ ਕੱਢ ਕੇ ਨਾ ਇਹਨੂੰ, ਆਹ ਜਿਹੜਾ ਇਹਦੀ ਬੈਕ ਸਾਈਡ ਤੇ ਆ ਬੀ ਹੁੰਦੇ ਨੇ ਇਹਦੇ, ਆਹ ਬੀ ਹੁੰਦੇ ਨੇ, ਇਹਨਾਂ ਨੂੰ ਕੱਢ ਕੇ ਸੁਕਾ ਲੈਣਾ।
ਜੀ। ਅੱਛਾ,
ਸੁਕਾ ਕੇ ਆਹ ਵਾਲੇ ਜਿਹੜੇ ਆ ਬੈਸ ਥੱਲੇ ਵਾਲੇ ਉੱਪਰ ਪੱਤੇ ਕੱਢ ਲੈਣੇ ਆ, ਆਹ ਥੱਲੇ ਵਾਲਾ ਬੀ ਹੋ ਗਿਆ ਇਹਦਾ।
ਆ ਵਾਲੇ। ਅੱਛਾ ਜੀ,
ਇਹਨਾਂ ਨੂੰ ਨਾ ਕੱਢ ਕੇ ਸੁਕਾਉਣਾ, ਸੁਕਾ ਕੇ ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲੈਣਾ।
ਅੱਛਾ ਜੀ।
ਇਹਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲੈਣਾ। ਜੇ ਤੁਸੀਂ 4 ਤੋਂ 5 ਗ੍ਰਾਮ ਦੀ ਮਾਤਰਾ ਦੇ ਵਿੱਚ, ਇੱਕੋ ਹੀ ਨੁਸਖਾ ਕਾਮ ਵਾਸ਼ਨਾ ਵਧਾਉਣ ਨੂੰ ਵੀ ਘਟਾਉਣ ਨੂੰ ਵੀ, ਜੇ ਤਾਂ 4 ਤੋਂ 5 ਗ੍ਰਾਮ ਦੀ ਮਾਤਰਾ ਵਿੱਚ ਇਹਦੀ ਬਰਾਬਰ, ਜਿਵੇਂ ਇਹ ਮੰਨ ਲਓ ਹੁਣ 50 ਗ੍ਰਾਮ ਇਹ ਲੈ ਲੇ, 60 ਗ੍ਰਾਮ ਮਿਸ਼ਰੀ ਮਿਲਾ ਲਓ ਇਹਦੇ 'ਚ। ਇਹਨੂੰ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਜੇ ਤੁਸੀਂ ਦੁੱਧ ਨਾਲ ਲੈਂਦੇ ਹੋ ਤਾਂ ਜੇ ਤੁਹਾਡੀ ਕਾਮ ਵਾਸ਼ਨਾ ਘੱਟ ਆ ਤਾਂ ਉਹਨੂੰ ਵਧਾ ਦਊਗਾ। ਜੇ ਸਰੀਰਕ ਸੰਬੰਧ ਬਣਾਉਣ 'ਚ ਤੁਹਾਨੂੰ ਪਰੇਸ਼ਾਨੀ ਆਉਂਦੀ ਆ, ਬਹੁਤ ਪਰੇਸ਼ਾਨ ਹੋ, ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਤਾਂ ਇਸਤੇਮਾਲ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜਿਨ੍ਹਾਂ ਨੂੰ ਕਾਮ ਵਾਸ਼ਨਾ ਬਹੁਤ ਜ਼ਿਆਦਾ ਰਹਿੰਦੀ ਆ, ਜਿਹਨੂੰ ਮੰਨ ਲਓ ਵੀ ਉਹ ਕਹਿੰਦਾ ਹਰ ਟਾਈਮ ਉਹ ਉਧਰ ਹੀ ਧਿਆਨ ਰਹਿੰਦਾ, ਜੇ ਉਹ ਇਹਦੀ ਮਾਤਰਾ ਵਧਾ ਦੇਵੇ, 1 ਤੋਂ 2 ਚਮਚ ਲੈਣੇ ਸ਼ੁਰੂ ਕਰਦੇ, ਕਾਮ ਵਾਸ਼ਨਾ ਘਟ ਵੀ ਜਾਊਗੀ ਜੀ।
ਜੀ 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 ਜੀ। ਹੋਰ ਤੁਸੀਂ ਕਹਿ ਰਹੇ ਸੀ ਕਿ ਬੜੇ ਪੇਟ ਦੇ ਰੋਗਾਂ 'ਚ ਕਿਵੇਂ ਸਹਾਇਕ ਹੁੰਦਾ ਜੀ ਇਹ, ਜਿਹਨਾਂ ਨੂੰ ਪੇਟ ਦੇ ਰੋਗ ਹੈਗੇ ਨੇ?
ਹਾਂਜੀ, ਇਹਦੇ ਵਿੱਚ ਫਰੂਕੀ ਸਾਹਿਬ ਜਿਵੇਂ ਮੰਨ ਲਓ ਮੈਂ ਇੱਕ ਤੁਹਾਨੂੰ ਮੈਂ ਡਰਿੰਕ ਬਣਾਉਣੀ ਦੱਸਦਾ। ਇਹਦੇ ਵਿੱਚ ਜੇ ਪੇਟ ਨਹੀਂ ਇਕੱਲਾ, ਪੂਰੀ ਬਾਡੀ ਤੇ ਕੰਮ ਕਰੂ, ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੰਮ ਕਰੂਗਾ, ਤੁਹਾਨੂੰ ਹਰ ਬਿਮਾਰੀ ਤੋਂ ਬਚਾ ਕੇ ਰੱਖੂਗਾ ਇਹ।
ਜੀ ਜੀ
ਜੇ ਤੁਸੀਂ ਹੁਣ ਪਾਣੀ ਤਾਂ ਆਪਾਂ ਡੇਲੀ ਪੀਂਦੇ ਆ, ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਹਰੇਕ ਬੰਦੇ ਨੇ ਪਾਣੀ ਪੀਣਾ।
ਜੀ। ਪੀਣਾ ਜੀ
ਇਹਨੂੰ ਕੀ ਕਰਨਾ, ਤੁਸੀਂ ਇੰਨੇ ਕੁ ਫੁੱਲ ਲੈ ਲੈਣੇ ਆ, ਦੋ ਦੋ ਫੁੱਲ, ਹਾਂ ਸਾਰਾ ਨਹੀਂ, ਬੀਜ ਕੱਢ ਦੇਣੇ ਆ, ਬੀਜ ਨਹੀਂ ਲੈਣਾ ਆਪਾਂ ਇਹਦੇ 'ਚ।
ਬੀਜਾਂ ਸਮੇਤ। ਅੱਛਾ, ਬੀਜ ਕੱਢ। ਓਕੇ,
ਆਹ ਬੀਜ ਕੱਢ ਕੇ ਸਿੱਟ ਦੇਣਾ, ਫੁੱਲ ਹੋ ਗਏ, ਇਹਦੇ ਥੋੜ੍ਹੇ ਜਿਹੇ ਪੱਤੇ ਲੈ ਲੈਣੇ ਆ, ਵਿੱਚ ਮਿਕਸ ਕਰਕੇ ਇਹਨਾਂ ਨੂੰ ਪਾਣੀ 'ਚ ਸਿੱਟ ਦੇਣਾ। ਇਹਨੂੰ 2-3 ਘੰਟੇ ਭਿਉਂ ਕੇ ਰੱਖੋ ਉਹਦੇ ਵਿੱਚ, ਉਸ ਤੋਂ ਬਾਅਦ ਛਾਣ ਕੇ ਪਾਣੀ ਉਹ ਬੋਤਲਾਂ 'ਚ ਭਰ ਕੇ ਰੱਖ ਲਓ। ਪਾਣੀ ਦੀ ਜਗ੍ਹਾ ਜੇ ਤੁਸੀਂ ਉਹ ਪੀਂਦੇ ਹੋ ਰੈਗੂਲਰ, ਮੈਂ ਫਰੂਕੀ ਸਾਹਿਬ ਦਾਅਵਾ ਕਰਦਾ ਇਹ ਚੀਜ਼ ਦਾ, ਤੁਹਾਡੇ ਨੇੜੇ ਬਿਮਾਰੀ ਨਹੀਂ ਆ ਸਕਦੀ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕੁਝ ਹੋਰ ਦੱਸਣਾ ਚਾਹੁੰਦੇ ਹੋ?
ਹਾਂਜੀ, ਇਹ ਨਾ ਲਕੋਰੀਆ, ਇਹ ਲਕੋਰੀਏ 'ਚ ਬਹੁਤ ਕੰਮ ਕਰਦਾ ਵੀ ਜੀ।
ਇੰਨੇ ਕਿੰਨੇ ਕੁ ਬਿਮਾਰੀਆਂ ਨੇ ਜੀ? ਅੱਛਾ, ਲਕੋਰੇ 'ਚ ਕਿਵੇਂ ਇਸਤੇਮਾਲ ਕਰ ਸਕਦੇ ਇਹਨੂੰ?
ਲਕੋਰੀਆ ਹੋਵੇ ਜਾਂ ਜਿਨ੍ਹਾਂ ਨੂੰ ਜ਼ਿਆਦਾ ਬਲੀਡਿੰਗ ਹੁੰਦੀ ਹੋਵੇ, ਤਾਂ ਜਿਨ੍ਹਾਂ ਦੇ ਪੇਨ ਜ਼ਿਆਦਾ ਰਹਿੰਦੀ ਹੋਵੇ ਮੈਂਸਸ ਆਉਣ 'ਤੇ।
ਹੂੰ ਹੂੰ। ਇਹ ਪ੍ਰੋਬਲਮ ਜਿਹੜੀ ਮੈਂਸਿਸ ਆਉਣ ਦੇ ਉੱਤੇ ਜਿਹੜੀ ਦਰਦ ਦੀ ਪ੍ਰੋਬਲਮ ਹੈਗੀ ਹੈ, ਕੁਆਰੀਆਂ ਕੁੜੀਆਂ 'ਚ ਬਹੁਤ ਜ਼ਿਆਦਾ ਹੈ ਜੀ ਇਸ ਵੇਲੇ।
ਹਾਂਜੀ, ਇਹ ਤਾਂ
ਤੇ ਉੱਪਰ ਨੂੰ ਫਿਰ ਉਹ ਆਪਣੇ ਪੇਨ ਨੂੰ ਘਟਾਉਣ ਵਾਸਤੇ ਜਦੋਂ ਪੇਨ ਕਿਲਰ ਲੈ ਲੈਂਦੇ ਨੇ ਤਾਂ ਬੇੜਾ ਗਰਕ ਹੋ ਜਾਂਦਾ।
ਪੇਨ ਕਿਲਰ ਤਾਂ ਬਹੁਤ ਜ਼ਿਆਦਾ ਇਫੈਕਟ ਕਰਦੀਆਂ ਨੇ ਨਾ ਇਸ ਚੀਜ਼ ਨੂੰ।
ਹੂੰ ਹੂੰ ਹੂੰ। ਇਹਦਾ ਕਿਵੇਂ ਇਸਤੇਮਾਲ ਕਰੀਏ ਜੀ ਫਿਰ ਦਰਦ ਘਟਾਉਣ ਵਾਸਤੇ ਮੈਂਸਿਸ ਦੇ ਵਿੱਚ?
ਉਹ ਇਹਦਾ ਉੱਪਰਲਾ ਪੱਤੇ ਲੈਣੇ ਨੇ ਆਹ ਵਾਲੇ, ਇਹਦੇ ਬੀਜ ਨਹੀਂ ਲੈਣੇ, ਸਿਰਫ ਉੱਪਰਲਾ
ਠੀਕ ਹੈ ਜੀ, ਠੀਕ ਹੈ। ਤੁਸੀਂ ਬੀਜ ਦੱਸੇ ਸੀ ਤੇ ਮੈਡਮ ਕਹਿੰਦੇ ਨੇ ਬੀਜ ਨਹੀਂ ਚਾਹੀਦੇ ਤੇ ਇਹਨਾਂ ਦੇ ਪੱਤੇ ਦਾ ਇਸਤੇਮਾਲ ਕਰਨਾ।
ਪੱਤੇ,
ਕੁਦਰਤ ਵੀ ਕਮਾਲ ਹੈ, ਕੀ ਬਾਤ ਹੈ ਜੀ।
ਫੁੱਲ ਦੇ ਉੱਪਰਲੇ ਪੱਤੇ ਲੈਣੇ ਨੇ ਤੇ ਆਹ ਹਰੇ ਪੱਤੀਆਂ ਲੈਣੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦਾ ਰਸ ਕੱਢ ਲੈਣਾ 4-5 ml, ਕੱਢ ਕੇ ਅੱਧੇ 10 ml ਪਾਣੀ ਮਿਲਾ ਕੇ ਸਵੇਰੇ ਸ਼ਾਮ ਉਹ ਪੀਣਾ ਖਾਣਾ ਖਾਣ ਤੋਂ ਬਾਅਦ।
ਠੀਕ ਹੈ ਜੀ। ਜੀ ਜੀ ਜੀ।
ਜਿਹਨੂੰ ਲਕੋਰੀਏ ਦੀ ਪ੍ਰੋਬਲਮ ਆ, ਮੈਂਸਸ ਜ਼ਿਆਦਾ ਹੁੰਦੀ ਹੋਵੇ ਜਾਂ ਪੇਨ ਜ਼ਿਆਦਾ ਹੁੰਦੀ ਹੋਵੇ, ਉਹ ਠੀਕ ਹੋ ਜਾਂਦੀ ਹੌਲੀ ਹੌਲੀ।
ਹੂੰ, ਕੀ ਬਾਤ ਹੈ। ਜੀ ਜੀ ਜੀ
ਇੱਕ ਫਰੂਕੀ ਸਾਹਿਬ, ਇਹ ਤੇ ਕੰਨਾਂ ਦੀ ਆਪਾਂ ਗੱਲ ਕੀਤੀ ਸੀ, ਤੁਸੀਂ ਮੈਨੂੰ ਵੀ, ਮੈਂ ਤੁਹਾਨੂੰ ਕਿਹਾ ਮੈਂ ਬਾਹਰ ਲੈ ਕੇ ਜਾਊਂਗਾ, ਕੰਨਾਂ ਬਾਰੇ ਦੱਸੂ।
ਜੀ ਜੀ ਜੀ।
ਫਰੂਕੀ ਸਾਹਿਬ, ਇਹਦਾ ਕੰਨਾਂ ਤੇ ਇੰਨਾ ਵਧੀਆ ਰਿਜ਼ਲਟ ਆ ਨਾ ਜਿੰਨਾ ਕਹਿ ਦੋ। ਜਿਨ੍ਹਾਂ ਦੇ ਕੰਨਾਂ ਦੇ ਵਿੱਚ ਫਿੰਸੀਆਂ ਹੋ ਜਾਂਦੀਆਂ ਨੇ, ਬਹੁਤ ਜ਼ਿਆਦਾ ਰਾਤ ਨੂੰ ਪੇਨ ਆ, ਕੋਈ ਸਾਡੇ ਨੇੜੇ ਤੇੜੇ ਡਾਕਟਰ ਨਹੀਂ ਗਾ, ਸਾਰੇ ਬੰਦ ਹੋ ਜਾਂਦੇ ਨੇ। ਅਸੀਂ ਕਹਿੰਦੇ ਹੁਣ ਜਾਈਏ ਕਿੱਥੇ?
ਵੀ ਦਰਦ ਬਹੁਤ ਜ਼ਿਆਦਾ, ਵੀ ਕੰਨ ਵਗਦਾ ਵੀ ਬਹੁਤ ਆ, ਹੁਣ ਮੈਂ ਲਵਾਂ ਕੀ ਇਦਾਂ ਦੀ ਚੀਜ਼? ਪੇਨ ਕਿਲਰ ਵੀ ਘਰੇ ਹੈ ਨਹੀਂ ਗੀ।
ਉਹ ਜਵਾਕਾਂ ਦੇ ਅਕਸਰ ਕੰਨ ਰਾਤ ਨੂੰ ਹੀ ਦੁਖਦੇ ਨੇ ਜੀ।
ਮੈਂ ਕਿਹਾ ਜੀ ਉਹ ਪੇਨ ਕਿਲਰ ਅੱਜ ਦੱਸਣ ਜਾ ਰਿਹਾ ਤੁਹਾਨੂੰ ਮੈਂ।
ਅੱਛਾ ਅੱਛਾ, ਮਤਲਬ ਕੰਨਾਂ ਵਾਸਤੇ, ਕੰਨਾਂ ਦਾ ਪੇਨ ਕਿਲਰ ਜੀ।
ਤੁਸੀਂ ਕੀ ਕਰਨਾ ਫਰੂਕੀ ਸਾਹਿਬ, ਚਾਹੇ ਕੰਨਾਂ ਦੀ ਜੀ, ਜੇ ਤੁਹਾਡੇ ਫਰੂਕੀ ਸਾਹਿਬ ਕੰਨਾਂ ਦੇ ਵਿੱਚ ਰਾਤ ਨੂੰ ਕਿਤੇ ਪੇਨ ਹੁੰਦੀ ਹੈ ਜਾਂ ਦਿਨੇ ਵੀ ਕਦੋਂ ਵੀ ਹੁੰਦੀ ਆ,
ਬਹੁਤ ਟੀਸ ਵੱਜਦੀ ਹੈ ਜੀ, ਟੀਸ ਵੱਜਦੀ ਹੈ।
ਹਾਂਜੀ ਹਾਂਜੀ, ਤੁਰੰਤ ਇਲਾਜ, ਤੁਰੰਤ। ਤੁਸੀਂ ਚਾਹੇ ਤਾਂ ਇਹਦੇ ਫੁੱਲ ਲੈ ਲਓ, ਚਾਹੇ ਇਹਦੀਆਂ ਤੁਸੀਂ ਪੱਤੀਆਂ ਲੈ ਲਓ, ਕੋਮਲ ਪੱਤੀਆਂ ਹੁੰਦੀਆਂ ਨੇ ਜਿਹੜੀਆਂ, ਹਾਂਜੀ ਆਮ ਹੀ ਹਰੇਕ ਦੇ ਘਰੇ ਆ ਜੀ, ਨਾ ਹੋ ਕਿਸੇ ਗੁਆਂਢੀ ਦੇ ਹੋਊ, ਹਨਾ, ਕਿਤੇ ਨਾ ਕਿਤੇ ਆਪਾਂ ਨੂੰ ਮਿਲ ਹੀ ਜਾਂਦੇ ਆ।
ਠੀਕ ਹੈ, ਆਮ ਘਰਾਂ 'ਚ ਸਾਡੇ ਲੱਗੇ ਹੁੰਦੇ ਨੇ ਜੀ ਇਹ, ਕਈ ਵਾਰ ਗੁਆਂਢੀ ਨਹੀਂ ਵੀ ਦਿੰਦੇ ਜੀ।
ਹਾਂ ਚਲੋ ਉਹ ਤਾਂ ਫਿਰ ਆਪਾਂ ਨੂੰ ਫਿਰ ਉਹ ਕਹਿੰਦੇ ਹੁੰਦੇ ਨੇ ਥੋੜ੍ਹਾ ਜਿਹਾ ਮਿਹਨਤ ਕਰਨੀ ਪਊ, ਹਨਾ। ਤੇ ਇਹਦੇ ਵਿੱਚ ਕੀ ਆ, ਜਿਹੜੇ ਆ ਪੱਤੀਆਂ ਨੇ, ਤੁਸੀਂ ਇਹਨੇ ਕੋਮਲ ਪੱਤੀਆਂ ਲੈ ਲੈਣੀਆਂ, ਇਹਨਾਂ ਨੂੰ ਕੁੱਟ ਕੇ ਇਹਦੀ ਚਟਣੀ ਬਣਾ ਕੇ ਇਹਦਾ ਰਸ ਨਿਚੋੜ ਲੈਣਾ। 2 ਬੂੰਦਾਂ ਜੇ ਤੁਸੀਂ ਕੰਨ 'ਚ ਪਾ ਲਓ ਨਾ, 5 ਤੋਂ 10 ਮਿੰਟ ਦੇ ਬਾਅਦ ਦਰਦ ਬਿਲਕੁਲ ਬੰਦ ਹੋ ਜਾਂਦਾ। ਪੇਨ ਕਿਲਰ ਨਾਲੋਂ ਵੀ ਜ਼ਿਆਦਾ ਕੰਮ ਕਰਦਾ ਜੀ ਇਹ।
ਕਿਆ ਬਾਤ ਹੈ, ਕਿਆ ਬਾਤ ਹੈ,
ਜਿਨ੍ਹਾਂ ਦੇ ਕੰਨ ਡੋਲਦਾ, ਕੰਨ ਦੇ ਵਿੱਚ ਇਨਫੈਕਸ਼ਨ ਹੋ ਗਈ, ਖਾਰਸ਼ ਹੁੰਦੀ ਆ, ਮੈਲ ਜੰਮਦੀ ਆ, ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮਸ ਵਾਰ-ਵਾਰ ਸਤਾਉਂਦੀਆਂ ਨੇ, ਮੈਂ ਕਹਿੰਦਾ ਰੈਗੂਲਰ ਇਹਨਾਂ ਨੂੰ 15 ਤੋਂ 20 ਦਿਨ ਪਾ ਕੇ ਦੇਖ ਲਓ, ਬਿਲਕੁਲ ਹੱਲ ਕਰ ਦਊ ਜੀ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਗੇਂਦੇ ਦਾ ਇਸਤੇਮਾਲ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਅਸੀਂ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੇ ਆਮ ਕਰਕੇ ਸਰੀਰ ਦੇ ਵਿੱਚ ਆ ਜਾਂਦੀਆਂ ਨੇ ਉਹ ਦੂਰ ਹੋ ਸਕਦੀਆਂ ਨੇ। ਪਰ ਮੇਰਾ ਮਸ਼ਵਰਾ, ਮੇਰੀ ਸਲਾਹ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਹੈ ਜਿਹੜੀ ਉਹ ਤੁਸੀਂ ਜ਼ਰੂਰ ਲੈਣੀ ਹੈ। ਸਾਡਾ ਇਸ ਵੀਡੀਓ ਬਣਾਉਣ ਦਾ ਪਰਪਸ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਇਲਾਜ ਦੱਸਣਾ ਨਹੀਂ ਹੁੰਦਾ, ਸਗੋਂ ਤੁਹਾਨੂੰ ਐਜੂਕੇਟ ਕਰਨਾ ਹੁੰਦਾ ਹੈ ਔਰ ਕੁਦਰਤ ਦੀ ਸ਼ਕਤੀ ਤੋਂ ਤੁਹਾਨੂੰ ਰੂਬਰੂ ਕਰਵਾਉਣਾ ਹੁੰਦਾ ਕਿ ਕੁਦਰਤ ਦੇ ਵਿੱਚ ਕਿੰਨੀ ਸ਼ਕਤੀ ਔਰ ਕਿੰਨੀ ਪਾਵਰ ਹੈ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਏਪੀ ਇਲੈਕਟ੍ਰੋ ਹੋਮਿਓਪੈਥੀ ਦਾ, ਡਾਕਟਰ ਅਮਨਪ੍ਰੀਤ ਹੋਰਾਂ ਦੀ ਟੀਮ ਦਾ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।